ਨਿੱਘ, ਜੋਸ਼, ਲਿਆਕਤ, ਦਰਦ ਅਤੇ ਅਪਣੱਤ, ਹਲੀਮੀ, ਸੱਚਾਈ, ਚੰਗੀ ਸ਼ਖਸੀਅਤ ਅੰਦਰ ਇਹ ਸਾਰਾ ਸਾਮਾਨ ਜ਼ਰੂਰੀ ਏ। ਬਦਲਾ ਤਾਂ ਸਾਰੇ ਲੈਂਦੇ ਨੇ, ਸਭ ਥੋੜ੍ਹੇ ਜਿਗਰੇ ਵਾਲੇ ਨੇ। Sartaaj ਤੂੰ ਵੱਡਾ ਬਣਨਾ ਜੇ, ਮਾਫੀ ਦਾ ਦਾਨ ਜ਼ਰੂਰੀ ਏ। ਸੋ
ਰਾਈਟ।
ਜੇ Sartaaj ਨਾ ਤੂੰ ਵੱਖ ਹੋ ਕੇ ਦਿਖਿਆ ਦੁਨੀਆ ਤੋਂ, ਤਾਂ ਸ਼ਾਇਰੀ ਤੇਰੀ ਨਵੇਂ ਦੌਰ ਦੀ ਮੋਢੀ ਨਹੀਂ ਹੋਣੀ। ਹਸਤੀ ਵੱਧ ਤਾਂ ਜਾਵੇਗੀ ਪਰ ਓਡੀ ਨਹੀਂ ਹੋਣੀ। ਜਿਨ੍ਹਾਂ ਵਿੱਚ ਅਕਸਰ ਹੁੰਦੀ ਗੱਲ ਮੂੰਹ ਤੇ ਕਹਿਣ ਦੀ ਆਦਤ, ਉਹਨਾਂ ਵਿੱਚ ਜ਼ਿਆਦਾਤਰ ਨਹੀਂ ਹੁੰਦੀ ਗੱਲ ਸਹਿਣ ਦੀ ਆਦਤ। ਸੋ ਉਹ ਵੀ ਚੰਗੀ ਗੱਲ ਨਹੀਂ ਹੈ। ਜਿਹੜੇ ਕਹਿੰਦੇ ਮੈਂ ਤੇ ਐਂ ਮੂੰਹ ਤੇ ਬੋਲ ਦਿੰਦਾ, ਫਿਰ ਜੇ ਕੋਈ ਉਹਨਾਂ ਦੇ ਮੂੰਹ ਤੇ ਬੋਲੇ ਉਹਨਾਂ ਤੋਂ ਸੁਣਿਆ ਨਹੀਂ ਜਾਂਦਾ। ਜੇ ਤਾਂ ਸੁਣ ਵੀ ਲਿਆ ਕਰੋ ਤਾਂ ਹੀ ਕਹੋਗੇ ਨਾ ਕਿ ਅੱਛਾ ਮੇਰੇ ਵਰਗੇ ਬੰਦੇ ਹੋਣੇ ਚਾਹੀਦੇ ਆ। ਸੋ ਇਹੀ ਬੈਲੈਂਸ ਹੈ।
ਤਾਂ ਲਿਖਣ 'ਚ ਸਾਡਾ ਅੱਲੜਪੁਣਾ ਤੇ ਬਾਈ ਹੋਰੀ ਜੇ ਕਿਤੇ ਅਸੀਂ ਗਲਤ ਵੀ ਹੁੰਦੇ ਤਾਂ ਆਪੇ ਉਂਗਲ ਫੜ ਕੇ ਠੀਕ ਕਰਾ ਦਿੰਦੇ ਤੇ ਇੰਟੈਲੈਕਟ ਉਹ 'ਚ ਆਈ ਜਾਂਦਾ। ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਕਿ ਇਹ ਫਿਲਮਾਂ ਤਾਂ ਹੀ ਪੋਸੀਬਲ ਸੀਗੀਆਂ ਜੇ ਅਸੀਂ ਬਾਈ ਹੋਰਾਂ ਨਾਲ ਥੋੜਾ ਬੈਠਣ ਉੱਠਣ ਲੱਗੇ ਹਾਂ।
ਸੋ ਸਭ ਤੋਂ ਪਹਿਲਾਂ ਮੀਨਿੰਗ ਜਾਣਨਾ ਚਾਹਾਂਗੇ, ਇਸ ਨਾਮ ਦਾ ਮਤਲਬ ਕੀ ਹੈਗਾ?
ਅਰਸਤੂ ਜੀ, ਇਹ ਆਪਣੇ ਆਲੇ ਦੁਆਲੇ ਦਾ ਹੀ ਮੁੰਡਾ ਜੀ, ਵਾਇਰਿੰਗ ਬੜੀ ਪੁੱਠੀ ਆ, ਦੁਨੀਆ ਨੂੰ ਵੇਖਣ ਦਾ ਢੰਗ ਨਜ਼ਰੀਆ ਅਲੱਗ ਜੀ।
ਪਰ ਅਸਲ 'ਚ ਉਹੀ ਬੰਦੇ ਮੇਰੇ ਖਿਆਲ 'ਚ ਆਪਾਂ ਸਾਰੇ ਪੁੱਠੇ ਹੁੰਦੇ ਆ, ਉਹੀ ਸਿੱਧੇ ਹੁੰਦੇ ਜਿਹੜੇ ਕੁਛ ਨਾ ਕੁਛ ਦੁਨੀਆ ਤੇ ਸਿਰਜ ਜਾਂਦੇ ਆ, ਕੁਛ ਕ੍ਰੀਏਟ ਕਰ ਦਿੰਦੇ। ਜਿਹਨੇ ਕਿਸੇ ਨੇ ਕੈਮਰਾ ਬਣਾਇਆ ਹੋਣਾ, ਕਿਸੇ ਨੇ ਮਾਈਕ ਬਣਾਇਆ ਹੋਣਾ, ਪੋਸਟਰ ਦੀ ਇਜਾਜ਼ਤ ਦਿੱਤੀ ਹੋਣੀ ਹੈ। ਸੋ ਆਪਣੇ ਸਾਰਿਆਂ 'ਚ ਹੀ ਇੱਕ ਕਿਤੇ ਨਾ ਕਿਤੇ ਇੱਕ ਅਰਸਤੂ ਬੈਠਾ ਹੈ ਤੁਹਾਡੇ ਸਾਰਿਆਂ 'ਚ। ਉਹ ਤੁਸੀਂ ਫਿਲਮ ਵੇਖਣ ਤੋਂ ਬਾਅਦ ਲੱਭ ਲੈਣਾ।
ਨਾ ਹੀ ਤਿੰਨਾਂ 'ਚ, ਨਾ ਹੀ ਤੇਰਾਂ 'ਚ, ਨਾ ਤਾਂ ਹਿਰਨਾਂ 'ਚ ਤੇ ਨਾ ਸ਼ੇਰਾਂ 'ਚ।
ਸੋ ਅਸੀਂ ਹਮੇਸ਼ਾ ਹੀ ਚਾਹਾਂਗੇ ਕਿ ਜਦੋਂ ਵੀ Sartaaj ਭਾਜੀ ਦੀਆਂ ਫਿਲਮਸ ਆਉਣ, ਉਹ ਬਾਕਸ ਆਫਿਸ ਦੇ ਨਾਲ ਨਾਲ ਸੁਸਾਇਟੀ ਨੂੰ ਵੀ ਕੁਛ ਨਾ ਕੁਛ ਦੇ ਕੇ ਜਾਣ। ਸੋ ਅਸੀਂ ਵੀ ਸੋਚਿਆ ਕਿ ਇਹ ਉਹ ਫਿਲਮ ਹੈ ਜਿਹਦੇ ਸਾਰੇ ਕਲਰਸ ਨੇ। ਜਦੋਂ ਸਿਨੇਮਾ 'ਚ ਜਾਓਗੇ, you will feel ਕਿ ਯਾਰ ਆਪਾਂ ਇੱਕ ਬਹੁਤ ਬਹੁਤ ਹੀ ਗ੍ਰੇਟ ਫਿਲਮ ਦੇਖ ਕੇ ਆਏ ਹਾਂ। ਸੋ ਫਿਲਮ 7 Feb ਨੂੰ ਰਿਲੀਜ਼ ਹੋਣੀ ਹੈ।
ਜਦੋਂ ਅਸੀਂ ਅਲੱਗ ਹੀ ਰਾਹ ਤੁਰਦੇ ਹਾਂ, ਕੋਈ ਸਕਸੈਸ ਵੱਲ ਨੂੰ ਜਾਂਦੇ ਹਾਂ, ਅਸੀਂ ਬਹੁਤ ਕੁਝ ਤਿਆਗਦੇ ਹਾਂ, ਅਸੀਂ ਘਰ-ਬਾਰ, ਪੈਸਾ ਵੀ ਤਿਆਗਦੇ ਹਾਂ, ਆਪਣੀ ਨੀਂਦਾਂ ਵੀ ਤਿਆਗਦੇ ਹਾਂ, ਲੇਕਿਨ ਲੋਕ ਹਮੇਸ਼ਾ ਕਹਿੰਦੇ ਯਾਰ ਤੇਰੇ ਨਾਲ ਕਿਸੇ ਨੇ ਟਿਕਣਾ ਨਹੀਂ ਹੈਗਾ, ਕਿਉਂਕਿ ਤੂੰ ਅਲੱਗ ਹੀ ਸੋਚ ਦਾ ਬੰਦਾ, ਜੋ ਸਾਡਾ ਪੋਸਟਰ ਵੀ ਕਹਿਲਾ ਰਿਹਾ, ਜੋ ਤੁਹਾਡੀ ਗੱਲਾਂ ਵੀ ਕਹਿਲਾ ਰਹੀਆਂ।
ਹੂੰ ਹਾਂਜੀ ਜੀ। ਜਿਨ੍ਹਾਂ ਦੇ ਦਿਲ ਟੁੱਟਦੇ ਆ ਉਹੀ ਸ਼ਾਇਰ ਬਣਦੇ ਆ। ਮੈਨੂੰ ਹਜ਼ਾਰ ਵਾਰੀ ਅਸੀਂ ਸਾਰੀ ਪ੍ਰਮੋਸ਼ਨ ਦੇ ਵਿੱਚ ਮੈਂ ਤਾਂ ਇਸੇ ਸਵਾਲ ਦਾ ਜਵਾਬ ਦਿੰਦਾ ਰਿਹਾ। ਮਤਲਬ ਮੈਂ ਸੱਚ ਬੋਲ ਰਿਹਾ, ਮੈਨੂੰ ਕਿਤੇ ਵੀ ਤੁਸੀਂ ਕਸਮ ਖਿਲਾ ਲਿਓ।
ਮੈਨੂੰ ਇੱਦਾਂ ਕਿਉਂ ਲੱਗ ਰਿਹਾ ਵੀ ਇੱਕ ਗਾਣਾ ਆਇਆ ਸੀ, ਕਹਿੰਦਾ ਘੁੰਡ ਵਿੱਚ ਨਹੀਂ ਲੁਕਦੇ ਹੈ ਨਾ ਸੱਜਣਾ ਨੈਣ ਕੁਆਰੇ, ਵੀ ਤੁਹਾਡੇ ਸਾਹਮਣੇ ਘੁੰਡ ਦੇ ਵਿੱਚ ਨੀਰੂ ਬਾਜਵਾ ਬੈਠੀ ਲੱਗਦੀ ਹੈ, ਐਦਾਂ ਮਹਿਸੂਸ ਹੋ ਰਿਹਾ ਮੈਨੂੰ।
ਹਾਂਜੀ। ਅਸੀਂ ਕਈ ਵਾਰੀ ਗੱਲ ਕਰਦੇ ਹਾਂ, ਹਾਲਾਂਕਿ ਉਹਨਾਂ ਦੀ ਪੈਦਾਇਸ਼ ਪਰਵਰਿਸ਼ ਕੈਨੇਡਾ ਦੀ ਆ, ਪਰ ਉਹਨਾਂ ਦੀ ਹੋ ਸਕਦਾ ਜਦੋਂ ਉਹ ਡਾਇਲੋਗ ਬੋਲਦੇ ਆ, ਉਹਦੇ ਤੁਹਾਨੂੰ ਹੋ ਸਕਦਾ ਰੰਗਤ ਮਿਲੇ ਕੋਈ ਇਹੋ ਜਿਹੀ। ਤੇ ਮੈਂ ਕਦੀ ਆਪਣੇ ਆਪ ਨੂੰ ਇੰਨਾ ਕਾਬਿਲ ਨਹੀਂ ਸਮਝਿਆ ਸੀਗਾ ਕਿ ਮੈਂ ਮੈਡਮ ਹੁਣਾਂ ਦੇ ਬਰਾਬਰ ਤੇ ਮੈਂ ਸਟੇਜ, ਤੁਸੀਂ ਸ਼ਾਇਰ ਵਾਲੇ ਸਾਰੇ ਸੀਗੇ, ਮੈਂ ਹਮੇਸ਼ਾ ਕਹਿੰਦਾ ਕਿ ਜੇ ਤੁਸੀਂ ਮੈਡਮ ਨੂੰ 100 ਨੰਬਰ ਦੇਣਾ ਤੇ ਮੈਨੂੰ 40 ਜਾਂ ਮੈਕਸਿਮਮ 60 ਤੱਕ ਦੇ ਸਕਦੇ ਹੋ, ਜਿਹਦੇ ਮੈਂ ਲੱਗੂਗਾ ਕਿ ਯਾਰ ਵਾਓ ਕਮਾਲ ਹੋ ਗਈ। ਸੋ ਜੇ ਤੁਸੀਂ ਇਹ ਸਮਝਦੇ ਆ, thank you very much. ਮੈਂ ਜਿਹੜਾ ਜਿਸ ਬੰਦੇ ਦਾ ਜਿਹੜਾ ਡਿਪਾਰਟਮੈਂਟ ਹੈ ਨਾ ਜੀ, ਮੈਂ ਉਹਦੇ 'ਚ ਦਖਲਅੰਦਾਜ਼ੀ ਨਹੀਂ ਕਰਦਾ ਅੰਟਿਲ ਉਹ ਮੈਨੂੰ ਪੁੱਛੇ, ਕਿਉਂਕਿ ਬਿਨਾਂ ਮੰਗਿਓ ਸਲਾਹ ਨਹੀਂ ਦੇਣੀ ਚਾਹੀਦੀ, ਕਦਰ ਇੱਦਾਂ ਘਟ ਜਾਂਦੀ ਹੈ। ਤੇ ਮੈਨੂੰ ਲੱਗਦਾ ਕਿ ਹਰ ਬੰਦੇ ਨੂੰ ਪਤਾ ਹੁੰਦਾ ਕਿ ਜਿਵੇਂ ਬਾਲੀਵੁੱਡ ਦੇ ਵਿੱਚ ਵੀ ਹੁੰਦੇ ਆ ਕਾਸਟਿੰਗ ਡਾਇਰੈਕਟਰ ਸੈਪਰੇਟਲੀ ਹੁੰਦੇ ਆ, ਇੱਥੇ ਚਲੋ ਹਾਲੇ ਨਹੀਂ ਹੈਗੇ ਸਾਡੇ ਕੋਲ, ਮਤਲਬ ਕਿ ਵਿਜ਼ਨਰੀ ਬੰਦੇ ਹੈਗੇ ਜਿਹਨੂੰ ਲੱਗਦਾ ਕਿ ਅਪਰੋਪਰੀਏਟ, ਜਾਂ ਰਾਈਟਰਸ can tell also. ਤੇ ਬਾਕੀ ਇਹ ਫਿਲਮ ਦੀ ਤੁਸੀਂ ਇਹ ਗੱਲ ਕਹੀ ਹੈ ਕਿ ਜਿਹੜੀ ਥੋੜ੍ਹਾ ਜਿਹਾ ਇੰਟੈਲੈਕਚੁਅਲ ਸਿਨੇਮਾ ਹੈ, ਉਹ ਮੇਰੀ ਥੋੜ੍ਹੀ ਜਿਹੀ ਫਿਤਰਤ ਹੈ, ਤੇ ਪਰ ਉਹਦੀ ਇੰਟਰਮਿੰਗਲਿੰਗ ਇੰਨੀ ਬਿਊਟੀਫੁਲੀ ਹੋਈ ਆ ਇਸ ਸਕਰੀਨ ਪਲੇ ਦੇ ਵਿੱਚ, ਜਿਹੜਾ ਕਿ ਹਾਲੇ ਓਬਵੀਅਸਲੀ ਚੱਲ ਰਿਹਾ, ਹਾਲੇ ਹੋਊਗਾ ਫਾਈਨਲ, ਤੇ ਉਹ ਮੈਨੂੰ ਲੱਗਿਆ ਕਿ ਬਹੁਤ ਵਰਦੀ ਹੈ ਸਾਡੇ ਡੋਮੈਸਟਿਕ ਸਿਨੇਮਾ ਦੇ ਲਈ। ਜਨਰਲੀ ਇਹੋ ਜਿਹੀ ਫਿਲਮ ਦੀ ਕੰਸੀਡਰੇਸ਼ਨ ਤੁਸੀਂ ਬਾਲੀਵੁੱਡ 'ਚ ਕਰ ਸਕਦੇ ਆ, ਹਾਲੀਵੁੱਡ 'ਚ ਜਨਰਲੀ ਕਰ ਲੈਂਦੇ ਆ। ਸਾਡੇ ਇਸ ਪੰਜਾਬੀ ਸਿਨੇਮਾ ਦੇ ਲਈ ਬੜੀ ਨਵੀਂ ਗੱਲ ਹੋਏਗੀ ਕਿ ਇੰਨਾ ਗਰਾਊਂਡਡ ਅਰਥਲੀ, ਮਤਲਬ ਇੰਨਾ ਐਂਟਰਟੇਨਿੰਗ ਉਹ ਕੋਈ ਚੀਜ਼ ਇਸ ਤਰ੍ਹਾਂ ਇੰਟੈਲੈਕਟ ਦੇ ਨਾਲ ਵੀ ਪੇਸ਼ ਕੀਤੀ ਜਾ ਸਕਦੀ ਹੈ।
Okay.
Is it right ਭਾਜੀ?
I would really like to thank everybody for showing up, for being here. It means a lot to the team. ਤੇ starting with ma'am's question, ma'am, heroine ਨਾਲ ਕੀ ਕਹਿੰਦੇ, we're all locked in on somebody, but ਕਈ ਵਾਰੀ ਕੀ ਹੁੰਦਾ, you have to announce a date because it's very important. The date is as important as the film. ਤਾਂ we would have liked, ਕਿਉਂਕਿ ਉਹ ਅਜੇ ਇੱਥੇ ਹੈਗੇ ਨਹੀਂ, ਤੇ we set up a meeting when she gets back, ਤੇ ਹੋਪਫੁਲੀ ਉਹਦੇ ਲਈ we will meet again. That's going to be a big announcement as well. ਪਰ ਇਨ ਦਾ ਮੀਨਵਾਈਲ ਸਾਨੂੰ ਸੀਗਾ ਕਿ ਆਪਾਂ ਇੱਕ ਵਾਰੀ ਬਾਈ ਹੋਣੀ ਆ ਗਏ ਸੀਗੇ, then ਬਾਈ ਨੇ ਵੀ ਸ਼ੋਜ਼ ਲਈ ਚਲੇ ਜਾਣਾ ਸੀਗਾ, ਤਾਂ ਆਪਾਂ ਇੱਕ ਵਾਰੀ ਡੇਟ ਅਨਾਉਂਸ ਕਰ ਦਿੰਦੇ ਤੇ with the title.
Okay. Warring ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ, ਜਦੋਂ ਲਿਖਦੇ ਹੋ ਤੁਸੀਂ ਕੁਝ ਤੇ ਦਿਮਾਗ ਦੇ ਵਿੱਚ ਸਤਿੰਦਰ ਸਰ ਸੀਗੇ, ਤੇ ਜਿਹੜੀ ਅਨਾਉਂਸਮੈਂਟ ਦੀ ਗੱਲ ਕਰ ਰਹੇ ਸੀ, ਉਹਨਾਂ ਨਾਲ ਹਜੇ ਮੀਟਿੰਗਸ ਹੋਣੀ ਹੈ, ਉਹ ਵੀ ਤੁਹਾਡੇ ਦਿਮਾਗ ਵਿੱਚ ਸੀਗੇ ਕਿ ਕਿਸੇ ਹੋਰ ਨੇ ਡਿਸਾਈਡ ਕੀਤਾ ਸੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜੀਆਂ ਹੁਣ ਫਿਲਮਾਂ ਸਪੈਸ਼ਲੀ ਸ਼ਾਇਰ ਤੋਂ ਬਾਅਦ, ਬਾਈ ਜੀ ਉਹਨਾਂ ਨੂੰ ਪਹਿਲਾਂ ਵੀ ਕਹਿੰਦਾ ਹੁੰਦਾ ਸੀ ਬੈਠੇ ਬੈਠੇ, ਮੈਂ ਕਿਹਾ ਵੀ ਸਾਡੇ ਤਾਂ ਐਂ ਭਾਗ ਚੰਗੇ ਆ ਵੀ ਤੁਸੀਂ ਸਾਨੂੰ ਮਿਲ ਗਏ, ਨਹੀਂ ਸਾਡੀਆਂ ਆਹ ਫਿਲਮਾਂ ਤਾਂ ਬਣਨੀਆਂ ਨਹੀਂ ਸੀ, ਨਾ ਸ਼ਾਇਰ ਨਾ ਜਿਹੜੀਆਂ ਹੁਣ ਅਸੀਂ ਬਣਾਉਣੀਆਂ। ਜਿਵੇਂ ਬਾਈ ਹੋਰਾਂ ਨੇ ਕਿਹਾ ਵੀ ਸਿਨੇਮਾ ਇੰਟੈਲੈਕਚੁਅਲ ਹੋਣਾ ਵੀ ਜ਼ਰੂਰੀ ਹੈ, ਪਰ ਜਿੱਦਾਂ ਸਿਨੇਮੇ 'ਚ ਜਿਹੜਾ ਮਤਲਬ ਮੇਰੇ ਖਿਆਲ 'ਚ ਔਨ ਸਕਰੀਨ ਆਪਾਂ ਜਿਹੜੀ ਚੀਜ਼ ਦੇਖਦੇ ਹਾਂ, ਉਹ ਆਪਾਂ ਸਾਰਿਆਂ ਲਈ ਬਣਾਉਣੇ, ਇਕੱਲੇ ਆਪਣੇ ਲਈ ਨਹੀਂ ਬਣਾਉਂਦੇ। ਤਾਂ ਲਿਖਣ 'ਚ ਸਾਡਾ ਅੱਲ੍ਹੜਪੁਣਾ ਤੇ ਬਾਈ ਹੋਰੀ ਜੇ ਕਿਤੇ ਅਸੀਂ ਗਲਤ ਵੀ ਹੁੰਦੇ ਤਾਂ ਆਪਣੀ ਉਂਗਲ ਫੜ ਕੇ ਠੀਕ ਕਰਾ ਦਿੰਦੇ ਤੇ ਇੰਟੈਲੈਕਟ ਉਹ ਚ ਆਈ ਜਾਂਦਾ। ਅਸੀਂ ਐਂਟਰਟੇਨ ਨੂੰ ਹੈਗੇ ਆ ਬਸ। ਜਿੱਦਾਂ ਹੁਣ ਸ਼ਾਇਰ ਆ, ਸ਼ਾਇਰ ਤੋਂ ਬਾਅਦ ਜਿਹੜੀ ਹੁਣ ਅਸੀਂ ਜਿਹਦੇ ਲਈ ਆਪਾਂ ਇਕੱਠੇ ਹੋਏ ਆ, ਕਿਉਂਕਿ ਬਹੁਤ ਗੱਲਾਂ ਕਰਨ ਨੂੰ ਦਿਲ ਕਰਦਾ, ਪਰ ਮੇਰੇ ਖਿਆਲ 'ਚ ਪਰਦੇ ਤੋਂ ਬਾਅਦ ਹੀ ਕਰਨੀਆਂ ਚਾਹੀਦੀਆਂ। ਪਰ ਮੈਂ ਇੰਨਾ ਕੁ ਜ਼ਰੂਰ ਕਹੂੰਗਾ ਕਿ ਇਹ ਫਿਲਮਾਂ ਤਾਂ ਹੀ ਪੋਸੀਬਲ ਸੀਗੀਆਂ ਜੇ ਅਸੀਂ ਬਾਈ ਹੋਰਾਂ ਨਾਲ ਥੋੜ੍ਹਾ ਬੈਠਣ ਉੱਠਣ ਲੱਗੇ ਹਾਂ ਉਹਨਾਂ ਨਾਲ। ਹੋਰ ਕਿਸੇ ਨੂੰ ਮੈਂ ਇਹ ਫਿਲਮ ਕਦੇ ਸੁਣਾਉਣੀ ਨਹੀਂ ਸੀ ਫਿਲਹਾਲ, ਕੱਲ੍ਹ ਦਾ ਮੈਨੂੰ ਪਤਾ ਨਹੀਂ ਕੀ ਹੋਣਾ ਸੀ, ਪਰ ਉਹ ਇਹਨਾਂ ਕਰਕੇ ਹੀ ਪੋਸੀਬਲ ਹੋਇਆ ਇੱਦਾਂ ਦੀਆਂ ਫਿਲਮਾਂ।
ਕੀ ਬਾਤ। ਇੱਕ ਹੋਰ ਕੁਐਸਚਨ ਪੁੱਛਣਾ ਚਾਹੁੰਦੀ, ਤੁਸੀਂ ਦੱਸਿਆ ਕਿ ਉਹ ਠੀਕ ਕਰ ਦਿੰਦੇ ਨੇ ਕੁਝ ਚੀਜ਼ਾਂ ਤੁਹਾਡੀ। ਸਰਤਾਜ ਸਰ ਬਹੁਤ ਡੀਪ ਸੋਚਦੇ ਨੇ, ਬਹੁਤ ਡੀਪ। ਅਗਰ ਅਸੀਂ ਵੀ ਉਹਨਾਂ ਨਾਲ ਬੈਠੇ ਤੇ ਅਸੀਂ 2 ਮਿੰਟ ਕਨਫਿਊਜ਼ ਹੋ ਜਾਵਾਂਗੇ, ਸਰ ਕਿੰਨਾ ਡੀਪ ਸੋਚਦੇ ਹੋ, ਇਹਦੇ ਲਈ ਤੇ ਸਾਨੂੰ ਅਗਲਾ ਜਨਮ ਲੈਣਾ ਪੈਣਾ। ਸੋ ਜਦੋਂ ਡੀਪ ਤੁਹਾਡੇ ਨਾਲ ਇੱਕ ਦੋ ਸਕ੍ਰਿਪਟਾਂ ਮਿਲਦੀਆਂ ਇੱਕ ਤਰ੍ਹਾਂ ਦੀ ਮੈਂ ਕਹਿ ਸਕਦੀ ਹਾਂ, ਤਾਂ ਤੁਹਾਨੂੰ ਲੱਗਦਾ ਇੱਕ ਪਰਫੈਕਟ ਚੀਜ਼ ਬਣਦੀ ਹੈ। ਤੁਸੀਂ ਵੀ ਡੀਪ ਕਿੰਨਾ ਸੋਚਦੇ ਹੋ, ਉਹਨਾਂ ਵਾਂਗੂ ਸੋਚਦੇ ਹੋ ਕਿ ਸੇਮ ਸੇਮ ਹੈ ਕਾਫੀ ਹੱਦ ਤੱਕ?
ਨਹੀਂ ਨਹੀਂ ਨਹੀਂ, ਤੁਸੀਂ ਤੁਹਾਨੂੰ ਮੈਂ ਥੋੜ੍ਹਾ ਜਿਹਾ ਹੋਰ ਠੀਕ ਕਰ ਦਿਆਂ, ਉਹ ਇਕੱਲਾ ਡੀਪ ਠੀਕ ਨਹੀਂ ਕਰਦੇ, ਉਹ ਕਾਮੇਡੀ ਵੀ ਸਾਡੇ ਤੋਂ ਬੈਟਰ ਕਰਦੇ ਨੇ।
ਅੱਛਾ, ਕੀ ਬਾਤ।
ਉਹ ਉਹ ਐਂਟਰਟੇਨ ਜੇ ਮਤਲਬ ਕਿਸੇ ਸੀਨ 'ਚ ਉਹਨਾਂ ਨੂੰ ਲੱਗਦਾ ਕਿ ਨਹੀਂ ਇਹਨਾਂ ਨੂੰ ਹੋਰ ਐਂਟਰਟੇਨ ਤਰੀਕੇ ਨਾਲ ਕਹੀਏ, ਸਪੈਸ਼ਲੀ ਐਤਕੀ ਜੋ ਅਸੀਂ ਇਸ ਵਾਰੀ ਕਰ ਰਹੇ ਹਾਂ ਉਹਦੇ 'ਚ ਉਹ ਜਿਹੜਾ ਉਹਨਾਂ ਦਾ ਮਤਲਬ ਫਸਟ ਹਾਫ ਵਾਲਾ ਸੱਤਾ ਸ਼ਾਇਰ 'ਚ, ਉਹ ਵੀ ਬਾਈ ਹੀ ਕਰ ਸਕਦੇ, ਹੋਰ ਕੋਈ ਵੀ ਉਵੇਂ ਨਹੀਂ ਸੀ ਕਰਨਾ ਕਿਸੇ ਨੇ ਵੀ। ਸੋ ਐਤਕੀ ਐਂਟਰਟੇਨਮੈਂਟ ਦੀ ਵੀ ਜ਼ਿੰਮੇਵਾਰੀ ਬਾਈ ਹੋਰਾਂ ਨੇ ਚੱਕੀ ਹੈ। ਸੋ ਲਿਖਣ ਲੱਗਿਆ ਜਿਹੜਾ ਥਾਟ ਮਤਲਬ ਪ੍ਰੋਸੈਸ ਜਿੱਦਾਂ ਦਿਮਾਗ 'ਚ ਕਰਦੀ ਹੈ ਪਹਿਲਾਂ ਕਹਾਣੀ, ਕਿ ਕਹਾਣੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਪਹਿਲਾਂ ਸਬਜੈਕਟ ਕਿਹੜੇ ਸਬਜੈਕਟ 'ਤੇ ਲਿਖਣਾ ਆਪਾਂ। ਤੇ ਅਗੇਨ ਮੈਂ ਉਹੀ ਗੱਲ ਕਹਿੰਦਾ ਕਿ ਸਰਤਾਜ ਬਾਈ ਦੇ ਆਉਣ ਤੋਂ ਬਾਅਦ ਤਾਂ ਇਕੱਲਾ ਸਬਜੈਕਟ ਹੀ ਰਹਿ ਜਾਂਦਾ ਵੀ ਅੱਛਾ ਐਤਕੀ ਆਪਾਂ ਆਹ ਸਬਜੈਕਟ ਚੂਜ਼ ਕਰਦੇ ਹਾਂ ਜਾਂ ਆਹ ਚੂਜ਼ ਕਰਦੇ ਹਾਂ, ਹੁਣ ਇਹਨੂੰ ਆਪਾਂ ਬਣਾਉਂਦੇ ਹਾਂ, ਇਹਦਾ ਸਕਰੀਨ ਪਲੇ ਬਣਾਉਂਦੇ ਹਾਂ, ਇਹਨੂੰ ਇਸ ਤਰੀਕੇ ਨਾਲ ਬਣਾਉਂਦੇ ਹਾਂ, ਕਰੈਕਟਰ ਇਸ ਤਰੀਕੇ ਦਾ ਹੋਊਗਾ, ਇਹਦਾ ਕਿਸ ਤਰੀਕੇ ਦੀ ਪਰਫਾਰਮੈਂਸ ਹੋਊਗੀ। ਉਹ ਫਿਕਰ ਹੁੰਦੇ ਸੀ, ਉਹ ਫਿਕਰ ਹੁਣ ਨਹੀਂ ਹੁੰਦੇ, ਹੁਣ ਸਿਰਫ ਅਸੀਂ ਆਈਡੀਆ ਸੋਚਣਾ ਹੁੰਦਾ। ਪਰ ਹਾਂ ਇਹ ਜ਼ਰੂਰ ਆ ਕਿ ਜਿੱਦਾਂ ਸ਼ਾਇਰ ਤੁਸੀਂ ਦੇਖੀ, ਹੁਣ ਆਪ ਤਾਂ ਨਹੀਂ ਮੈਂ ਕਹਿ ਰਿਹਾ, ਪਰ ਮੈਂ ਤੁਹਾਡੇ ਵਾਲੇ ਪਾਸੇ ਬਹਿ ਕੇ ਕਹਿਣਾ ਕਿ ਅਸੀਂ ਆਪਦੇ ਵੱਲੋਂ ਇੱਕ ਕਲਟ ਕਲਾਸਿਕ ਬਣਾਈ ਹੈ ਜਿਹੜੀ ਕਿ ਪ੍ਰੂਵ ਵੀ ਹੋਈ ਹੈ ਨਾ, ਜਿਹੜੀ ਸਾਰੇ ਪਾਸੋਂ ਹੀ ਸਕਸੈਸਫੁਲ ਹੋਈ ਫਿਲਮ।
ਯੈਸ ਯੈਸ ਯੈਸ
ਬਹੁਤ ਵਾਰੀ ਐਂ ਵੀ ਹੁੰਦਾ ਸੀ ਪਹਿਲਾਂ ਕਿ ਇੱਦਾਂ ਦੀਆਂ ਫਿਲਮਾਂ ਚੱਲਦੀਆਂ ਨਹੀਂ, ਚੰਗੀਆਂ ਫਿਲਮਾਂ ਕੀ ਬਣਾਈਏ, ਉਹ ਸਾਰੀਆਂ ਚੀਜ਼ਾਂ ਧਾਰਨਾਵਾਂ ਤੋੜੀਆਂ ਉਹ ਫਿਲਮ ਨੇ। ਹੁਣ ਸਾਡੇ ਲਈ ਚੈਲੰਜ ਇਹ ਸੀ ਕਿ ਸ਼ਾਇਰ ਤੋਂ ਬਾਅਦ ਅਸੀਂ ਆਪਦੇ ਆਪ ਤੋਂ ਵੱਖਰਾ ਕੀ ਕਰੀਏ। ਸੋ ਇਹ ਉਹ ਤੋਂ ਬਿਲਕੁਲ ਵੱਖਰੀ ਫਿਲਮ ਆ, ਅਸੀਂ ਇਹਨੂੰ ਵੀ ਐਂ ਸਮਝ ਕੇ ਚੱਲਦੇ ਵੀ ਹੁਣ ਸਾਡੀ ਉਹ ਸ਼ਾਇਰ ਸੀ, ਇੱਕ ਜਰਨੀ ਸੀ ਸ਼ਾਇਰ ਤੱਕ ਦੀ, ਹੁਣ ਅਸੀਂ ਫਿਰ ਜ਼ੀਰੋ ਤੋਂ ਸਟਾਰਟ ਹੋਏ ਹਾਂ, ਇੱਕ ਨਵੇਂ ਤਰੀਕੇ ਦਾ ਨਵਾਂ ਕਨਸੈਪਟ ਤੇ ਉਹਦੀ ਜਿਹੜੀ ਮੇਕਿੰਗ ਜਾਂ ਉਹ ਜਿਸ ਤਰੀਕੇ ਨਾਲ ਅਸੀਂ ਉਹਨੂੰ ਸਕਰੀਨ 'ਤੇ ਵੀ ਦੇਖਦੇ ਹਾਂ, ਉਹ ਵੀ ਸ਼ਾਇਰ ਤੋਂ ਜ਼ਮੀਨ ਅਸਮਾਨ ਦਾ ਫਰਕ ਆ। ਮਤਲਬ ਬਿਲਕੁਲ ਨਵੀਂ ਟੀਮ ਬੈਠੀ ਇੱਥੇ, ਅਸੀਂ ਇਹ ਕਹਿ ਸਕਦੇ ਹਾਂ ਵੀ ਸਾਰੇ ਜ਼ੀਰੋ ਤੋਂ ਹੀ ਸਟਾਰਟ ਹੋਏ ਹਾਂ।
ਰਾਈਟ। ਸੋ ਪੁੱਛ ਜੋ ਸ਼ਾਇਰ ਦੀ ਤੁਸੀਂ ਗੱਲਬਾਤ ਕਰ ਰਹੇ ਹੋ, ਮੈਂ ਇੱਥੇ ਜਿੰਨੇ ਵੀ ਮੀਡੀਆ ਪਰਸਨ ਬੈਠੇ, ਇੱਕ ਵਾਰ ਮੈਨੂੰ ਤਾਲੀਆਂ ਤੇ ਹੂਟਿੰਗ ਕਰਕੇ ਦੱਸ ਦਿਓ ਸ਼ਾਇਰ ਕਿਹਨੂੰ ਪਸੰਦ ਆਈ ਸੀ?
So yes, this is the result ਜੋ ਮੈਂ ਦੱਸਣਾ ਚਾਹੁੰਦੀ ਹਾਂ, ਜੋ ਇੱਕ ਮਿਹਨਤ ਦਾ ਰਿਜ਼ਲਟ ਹੁੰਦਾ ਹੈ, ਇਹੀ ਹੁੰਦਾ ਹੈ। ਸੋ ਇਹ ਸਾਡੀ ਜਸਟ ਮੀਡੀਆ ਵਾਲੇ ਆ, ਜੋ ਤੁਹਾਡੇ ਮਤਲਬ ਇੰਨੀ ਫਿਲਮਾਂ ਦੇਖਦੇ ਆ, ਇੰਨੀ ਫਿਲਮਾਂ ਦੇਖਦੇ ਆ, ਲੇਕਿਨ ਜੋ ਫਿਲਮਾਂ ਨੂੰ ਤੁਸੀਂ ਕੰਪੈਰੀਜ਼ਨ ਵੀ ਕਰ ਸਕਦੇ ਹੋ। ਸੋ ਇਹ ਤੁਹਾਡਾ ਰਿਜ਼ਲਟ ਹੈਗਾ ਜੋ ਤੁਹਾਡੀ ਮਿਹਨਤ ਦਾ, ਹਾਰਡ ਵਰਕਿੰਗ ਦਾ ਸਾਰੀ।
ਨਹੀਂ, ਕਾਫੀ ਸਾਰੇ ਤਾਂ ਇੱਥੇ ਮੇਰੇ ਦੋਸਤ ਹੀ ਨੇ, ਮੀਡੀਆ ਵਾਲੇ ਵੀ, ਆਬਵੀਅਸਲੀ ਮੀਡੀਆ ਉਹ ਵੀ ਉਹਨਾਂ ਦੀ ਪਹਿਚਾਣ ਆ, ਪਰ ਉਹ ਮੈਨੂੰ ਦੱਸਦੇ ਵੀ ਰਹਿੰਦੇ ਆ ਵੀ ਆਹ ਬਹੁਤ ਵਧੀਆ ਸੀ, ਥੋੜ੍ਹਾ ਜਿਹਾ ਉਹਦੇ ਨਾਲ ਐਂ ਵੀ ਮਿਲਦਾ ਵੀ ਠੀਕ ਕੀਤਾ, ਆਹ ਨਹੀਂ ਠੀਕ ਸੀ, ਉੱਥੋਂ ਥੋੜ੍ਹਾ ਜਿਹਾ ਐਂ ਵੀ ਮਿਲਦਾ। ਮੈਂ ਇਹਨਾਂ ਚੋਂ ਬਹੁਤ ਬਹੁਤ ਬੰਦਿਆਂ ਨੂੰ ਤਾਂ ਚੱਲ ਮੈਂ ਨਹੀਂ ਕਦੇ ਮਿਲਿਆ, ਪਰ ਬਹੁਤ ਜ਼ਿਆਦਾ ਨੂੰ ਮਿਲਿਆ ਹੋਇਆ। ਤਾਂ ਉਹਨਾਂ ਤੋਂ ਜਿਵੇਂ ਵੀਰਾ, ਹੋਰ ਵੀ ਬਹੁਤ ਜਾਣੇ ਮੈਂ ਦੇਖੇ, ਉਹਨਾਂ ਦੇ ਵੀ ਜਿਹੜੇ ਮਤਲਬ ਫੀਡਬੈਕ, ਚਾਹੇ ਮੈਸੇਜ ਕਰਕੇ ਕਹਿਣ ਜਾਂ ਫੋਨ ਕਰਕੇ ਜਾਂ ਮਿਲ ਕੇ ਕਹਿਣ, ਉਹਨੂੰ ਵੀ ਅਸੀਂ ਕੰਸੀਡਰ ਉਨਾ ਹੀ ਕਰਦੇ ਹਾਂ। ਸੋ ਇਹ ਫਿਲਮ ਆਪਣੀ ਸਾਰਿਆਂ ਦੀ, ਆਪਾਂ ਸਾਰਿਆਂ ਦੀ ਮੀਟਿੰਗ ਰੱਖੀ ਅੱਜ ਵੀ ਸ਼ਾਇਰ ਤੋਂ ਬਾਅਦ ਹੁਣ ਅਗਲੀ ਫਿਲਮ ਆਪਾਂ ਸਾਰੇ ਆਹ ਕਰਨ ਲੱਗੇ।
Anybody? ਹਾਂਜੀ, yes, we are revealing the poster and the film name and the release date ਕਦੋਂ ਹੋਣ ਵਾਲੀ ਹੈ। ਸੋ ਯੈਸ, ਮੈਂ ਸਾਰੀ ਟੀਮ ਨੂੰ ਚਾਹੂੰਗੀ ਕਿ ਪਿੱਛੇ ਸਾਡੇ ਲਾਲ ਪਰਦੇ, and this is a special moment for all of us and enjoy this moment. ਮੈਨੂੰ ਪਤਾ ਹੈ ਕਿ ਹਾਰਟ ਬੀਟ ਐਂਡ ਐਕਸਾਈਟਮੈਂਟ ਸਾਰਿਆਂ ਦੀ ਬਹੁਤ ਜ਼ਿਆਦਾ ਹੈ ਕਿ ਕੀ ਨਾਮ ਹੈ ਫਿਲਮ ਦਾ ਐਂਡ ਕਦੋਂ ਰਿਲੀਜ਼ ਹੋਣ ਵਾਲੀ ਹੈ। So ready everybody? Ready? Are you ready guys? Yes or no? ਆਵਾਜ਼ ਆਣੀ ਚਾਹੀਦੀ ਹੈ। Okay, so be ready. We are revealing the name of the film and the releasing date as well. So 3, 2 and 1, come on! So ਤਾਲੀਆਂ ਰੁਕਣੀ ਨਹੀਂ ਚਾਹੀਦੀ। Come on everybody, once again. So its name is Apna Arastu. I hope ਮੈਂ pronounce ਸਹੀ ਕਰ ਰਹੀ ਹਾਂ ਇਸ ਨੂੰ। So yes, the poster is revealing and ਬਹੁਤ ਸੋਹਣਾ ਪੋਸਟਰ ਲੱਗ ਰਿਹਾ। ਸੋ ਯੈਸ, ਜਿਨ੍ਹਾਂ ਨੇ ਫੋਟੋ ਤਸਵੀਰਾਂ ਲੈਣੀ ਹੈ, ਵੀਡੀਓਜ਼ ਬਣਾਉਣੀ ਹੈ, ਸੋ ਯੈਸ you can.
ਜਿੱਦਾਂ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਪੁੱਛੋ ਨਾ ਤੇ ਉਹ ਸਾਊਂਡ ਗੁੱਡ ਕਰਦਾ, ਪਹਿਲੀ ਗੱਲ ਤਾਂ ਇਹ ਹੁੰਦੀ ਹੈ। ਐਂਟਰਟੇਨਮੈਂਟ ਵਰਲਡ ਦੇ ਵਿੱਚ ਬੜੀਆਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਸ਼ਾਇਦ ਸਮਝ ਬਾਅਦ ਚ ਆਉਂਦੀਆਂ, ਪਰ ਚੰਗੀਆਂ ਪਹਿਲਾਂ ਲੱਗਣ ਲੱਗ ਜਾਂਦੀਆਂ। ਮੇਰੇ ਖਿਆਲ 'ਚ ਇਹ ਫਿਨੋਮੀਨਾ ਹੁੰਦਾ ਐਂਟਰਟੇਨਮੈਂਟ ਦੇ ਵਿੱਚ। ਤੇ ਉਹਦਾ ਰੀਜ਼ਨ ਬੇਸਿਕਲੀ ਇਹ ਸੀਗਾ, ਮੈਂ ਜੈਨੂਅਨਲੀ ਤੁਹਾਨੂੰ ਦੱਸਾਂ ਤੇ ਜਦੋਂ ਇਹ ਗੱਲਾਂ ਸ਼ੁਰੂ ਹੋਈਆਂ ਕਨਵਰਸੇਸ਼ਨ, ਅਸੀਂ 10 ਸੈਕਟਰ ਬੈਠੇ ਸੀਗੇ ਕਾਫੀ, ਤੇ ਜੱਗੀ ਕਹਿੰਦਾ ਯਾਰ ਵੀ ਇਹ ਓਬਵੀਅਸਲੀ ਜਦੋਂ ਇਹ ਕੰਮ ਸ਼ੁਰੂ ਹੋਇਆ, ਫਿਰ ਇਹਨੇ ਸਟੱਡੀ ਵੀ ਕਰਨੀ ਸ਼ੁਰੂ ਕੀਤੀ, ਰਿਸਰਚ ਓਬਵੀਅਸਲੀ ਹੁੰਦੀ ਹੈ ਰਾਈਟਰ ਦੀ। ਕਹਿੰਦਾ ਮੈਂ ਜਿਹੜੀ ਵੀ ਗੱਲ ਦੇਖ ਰਿਹਾ, ਲੱਭ ਰਿਹਾ, ਉਹ ਤੁਹਾਡੇ ਤੇ ਆਲਰੇਡੀ ਲਾਗੂ ਹੋਈ ਹੋਈ ਹੈ, ਮਤਲਬ ਉਹ ਤੁਹਾਡੇ ਵਰਗੀ ਹੈ ਆਲਰੇਡੀ। ਤੇ ਇਸ ਕਰਕੇ ਉਹਦੇ ਅੱਗੇ ਆਪਣਾ ਲੱਗਿਆ ਵੀ ਯਾਰ ਉਹ ਕਿਸੇ ਦਾ ਹੋਊਗਾ, ਇਹ ਆਪਣਾ ਅਰਸਤੂ ਹੈ। ਜਿਹੜਾ ਇਹ ਗਾਣਾ ਕਹਿੰਦਾ ਉਹ ਤਾਂ ਜ਼ਾਹਿਰ ਜਿਹੀ ਗੱਲ ਹੈ ਮੈਂ ਬਹੁਤ ਪੁਰਾਣਾ ਲਿਖਿਆ, ਪੁਰਾਣਾ ਇਨ ਦਾ ਸੈਂਸ 4-5 ਸਾਲ ਤਾਂ ਹੋ ਹੀ ਗਏ ਹੋਣੇ ਆ। ਆਹ ਤਾਂ ਥਾਟ ਹੁਣ ਆਇਆ। ਨਾ ਹੀ ਤਿੰਨਾਂ 'ਚ, ਨਾ ਹੀ ਤੇਰਾਂ 'ਚ, ਨਾ ਤਾਂ ਹਿਰਨਾਂ 'ਚ ਤੇ ਨਾ ਸ਼ੇਰਾਂ 'ਚ, ਜਗ੍ਹਾ ਹੁੰਦੀ ਏ ਜੀ ਵਿਚਾਲੇ ਵੀ, ਨਾ ਤਾਂ ਕਾਇਰਾਂ 'ਚ ਨਾ ਦਲੇਰਾਂ 'ਚ। ਜੋ ਜ਼ਰੂਰਤਾਂ ਹੋਈਆਂ ਪੂਰੀਆਂ, Sartaaj ਕੀ ਮਜਬੂਰੀਆਂ, ਇਸ ਦੀਨ ਨੂੰ ਜੀ ਕਿੱਥੇ ਮੰਨੀਏ, ਨਾ ਫਕੀਰਾਂ 'ਚ ਨਾ ਕੁਬੇਰਾਂ 'ਚ, ਨਾ ਹੀ ਤਿੰਨਾਂ 'ਚ ਨਾ ਹੀ ਤੇਰਾਂ 'ਚ, ਨਾ ਤਾਂ ਹਿਰਨਾਂ 'ਚ ਨਾ ਹੀ ਸ਼ੇਰ। ਸੋ ਇੱਕ ਗੱਲ ਜਿਹੜੀ ਮੈਨੂੰ ਲੱਗਦਾ ਕਿ ਮੈਨੂੰ ਕਹਿ ਦੇਣੀ ਚਾਹੀਦੀ ਹੈ ਅੱਜ, ਮੇਰੀ ਜ਼ਿੰਦਗੀ ਦਾ ਜਿਹੜਾ ਫਲਸਫਾ ਹੈ ਜਿਉਣ ਦਾ, ਜਿਹੜਾ ਸ਼ਾਇਦ ਮੇਰੇ ਸਰਕਲ ਦੇ ਬੰਦਿਆਂ ਨੂੰ ਜਾਂ ਜਗਦੀਪ ਨੂੰ ਜਾਂ ਉਹਦੇ ਨੂੰ ਵੀ ਸ਼ਾਇਦ ਥੋੜ੍ਹਾ ਬਹੁਤ ਚੰਗਾ ਲੱਗਿਆ ਹੋਊਗਾ, ਉਹ ਹੈ ਬੈਲੈਂਸ। ਜਿੱਦਾਂ ਉਹਨਾਂ ਨੇ ਕਿਹਾ ਕਿ ਉਹ ਇੱਦਾਂ ਨਹੀਂ ਹੈਗਾ ਕਿ ਸਾਰਾ ਦਿਨ ਡਲ ਹੀ ਰਹਿੰਦੇ ਆ, ਓਬਵੀਅਸਲੀ ਉਹ ਉਹਨਾਂ 'ਚ ਜੋਇਸ ਨੇਚਰ ਵੀ ਹੈਗੀ ਆ, ਪਰ ਉਹ ਇੰਨੀ ਪ੍ਰੋਫਾਊਂਡਲੀ ਮੈਨੇਜਡ ਹੋਣੀ ਚਾਹੀਦੀ ਆ ਕਿ ਕਿਸੇ ਨੂੰ ਵੀ ਇੱਦਾਂ ਨਾ ਲੱਗੇ, ਇੱਕ ਪਲੜਾ ਭਾਰੀ ਨਹੀਂ ਲੱਗਣਾ ਚਾਹੀਦਾ ਕਿ ਅੱਛਾ ਯਾਰ ਇਹੋ ਜਿਹਾ, ਇਹ ਇਹੋ ਜਿਹਾ। ਸੋ ਇਹਦਾ ਇੱਕ ਬੈਲੈਂਸ ਆਫ ਲਾਈਫ ਹੈ ਜਿਹੜਾ ਕਿ ਬੀਇੰਗ ਅਰਸਤੂ ਅਸੀਂ ਦੱਸਣਾ ਚਾਹਾਂਗੇ ਇਸ ਫਿਲਮ ਦੇ ਜ਼ਰੀਏ, ਕਿਉਂਕਿ ਜਿੱਦਾਂ ਉਹਨਾਂ ਨੇ ਕਿਹਾ ਨਾ ਕਿ ਜਿੱਦਾਂ ਰਾਜੂ ਹਿਰਾਨੀ ਸਾਹਿਬ ਦੀਆਂ ਫਿਲਮਸ ਹੁੰਦੀਆਂ ਨੇ ਕਿ ਕਿੰਨਾ ਜੋਇਸ ਮਾਹੌਲ ਹੁੰਦਾ ਸਾਰਾ, ਪਰ ਇਨ ਦਾ ਐਂਡ ਤੁਸੀਂ ਕੁਛ ਨਾ ਕੁਛ ਲੈ ਕੇ ਜਾਂਦੇ ਆ ਜ਼ਿੰਦਗੀ ਦੇ ਵਿੱਚ ਕਿ ਯਾਰ ਕਿ ਅੱਛਾ ਲਾਗੂ ਹੋ ਸਕਦੀ ਹੈ ਇਹ ਚੀਜ਼। ਮੈਂ ਜਿੱਦਾਂ ਵੈਸਟਰਨ ਸਿਨੇਮਾ ਬਹੁਤ ਦੇਖਿਆ, ਮੈਂ ਕਾਫੀ ਰੈਫਰੈਂਸਸ ਉਹਦੇ ਦੇ ਸਕਦਾ। ਐਨੀਵੇ, ਤੇ ਸੋ ਇੰਨਾ ਕੁ ਮੈਨੂੰ ਲੱਗਦਾ ਅਸੀਂ ਕਹਿ ਸਕਦੇ ਹਾਂ ਫਿਲਹਾਲ। ਮੈਂ ਮਨੀਸ਼ ਭਾਈ ਨੂੰ ਵੀ ਕੁਛ ਕਹਾਂਗਾ ਕਿ ਇਹ ਵੀ।
Welcome ਜੀ ਪਹਿਲੇ ਸਾਰਿਆਂ ਦਾ ਸਾਡੀ ਟੀਮ ਅਰਸਤੂ ਵੱਲੋਂ। ਸੋ ਫਸਟ ਆਫ ਆਲ, ਜਿਸ ਤਰ੍ਹਾਂ ਇਹ ਟਾਈਟਲ ਇਹ ਯੂਨੀਕ ਹੈ ਇਸ ਕਰਕੇ ਕਿਉਂਕਿ ਫਿਲਮ ਬਹੁਤ ਯੂਨੀਕ ਹੈ, ਔਰ ਸੈਕੰਡਲੀ ਮੈਨੂੰ ਇਹ ਲੱਗਦਾ ਕਿ ਜਦੋਂ ਕਿਸੇ ਵੀ ਫਿਲਮ ਦੀ, ਕਿਸੇ ਵੀ ਸਕ੍ਰਿਪਟ ਲਈ Sartaaj ਭਾਜੀ ਨਾਲ ਗੱਲ ਹੁੰਦੀ ਹੈ, ਡਿਸਕਸ਼ਨ ਹੁੰਦੀ ਹੈ, ਤਾਂ ਉਹਨਾਂ ਦਾ ਇੱਕ ਬਹੁਤ ਬਹੁਤ ਗੱਲ ਨੂੰ ਅੰਡਰਲਾਈਨ ਕਰਦੇ ਨੇ ਕਿ ਯਾਰ ਕਿ ਮੈਂ ਬਾਕਸ ਆਫਿਸ ਨੂੰ ਕੀ ਦਿੱਤਾ, that is one thing, ਮੈਂ ਸੁਸਾਇਟੀ ਨੂੰ ਕੀ ਦਿੱਤਾ, that is another thing. So ਅਸੀਂ ਹਮੇਸ਼ਾ ਹੀ ਚਾਹਾਂਗੇ ਕਿ ਜਦੋਂ ਵੀ Sartaaj ਭਾਜੀ ਦੀਆਂ ਫਿਲਮਸ ਆਉਣ, ਉਹ ਬਾਕਸ ਆਫਿਸ ਦੇ ਨਾਲ ਨਾਲ ਸੁਸਾਇਟੀ ਨੂੰ ਵੀ ਕੁਛ ਨਾ ਕੁਛ ਦੇ ਕੇ ਜਾਣ। ਸੈਕੰਡਲੀ ਮੈਨੂੰ ਇਹ ਲੱਗਦਾ ਕਿ ਆਫਟਰ ਡੂਇੰਗ ਕਲੀ ਜੋਟਾ, ਸ਼ਾਇਰ, ਬਲੈਕ ਪ੍ਰਿੰਸ, ਉਸ ਤੋਂ ਇੱਕੋ ਮਿੱਕੇ, ਸੋ ਇਹ ਸਾਰੀਆਂ ਫਿਲਮਸ ਕਰਨ ਤੋਂ ਬਾਅਦ ਅੱਜ Sartaaj ਭਾਜੀ ਜਿਸ ਲੈਵਲ ਤੇ as a film artist establish ਹੋ ਚੁੱਕੇ ਨੇ, ਉਹ ਇੱਕ ਬਹੁਤ ਵੱਡੀ ਅਚੀਵਮੈਂਟ ਇਹ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਦੇਖ ਕੇ ਸਕ੍ਰਿਪਟਸ ਲਿਖਣੀਆਂ ਸ਼ੁਰੂ ਕਰਤੀਆਂ। ਸੋ ਯੂਜੂਅਲੀ ਕੀ ਹੁੰਦਾ, ਇੱਕ ਸਕ੍ਰਿਪਟ ਹੁੰਦੀ ਹੈ, ਉਹ A B C D Z ਤੱਕ ਅਸੀਂ ਆਰਟਿਸਟ ਕੋਲ ਚਲੇ ਜਾਣਾ, ਠੀਕ ਹੈ ਯਾਰ, ਜਿਹੜਾ ਅਵੇਲੇਬਲ ਹੋਏਗਾ, ਜਿਹਦਾ ਟਾਈਮ ਮੈਚ ਕਰੇਗਾ, ਜਿਹਦਾ ਰੈਮੂਨਰੇਸ਼ਨ ਮੈਚ ਕਰੇਗਾ, ਉਹਨੂੰ ਸੁਣਾ ਦੇਂਗੇ। But there are very few artist ਕਿ ਜਿਨ੍ਹਾਂ ਨੂੰ ਦੇਖ ਕੇ ਸਕ੍ਰਿਪਟਸ ਲਿਖੀਆਂ ਜਾਂਦੀਆਂ ਨੇ। ਸੋ ਆਪਣਾ ਅਰਸਤੂ ਉਹ ਇੱਕ ਸਕ੍ਰਿਪਟ ਹੈ ਜਿਹੜੀ ਜਾਂ ਤੇ ਸਰਤਾਜ ਭਾਜੀ ਜੇ ਕਰਦੇ ਤੇ ਫਿਲਮ ਬਣਦੀ, ਨਹੀਂ ਤੇ ਮੇਬੀ ਸ਼ਾਇਦ ਕਿ ਕਦੀ ਆਫਟਰ 50-100 ਸਾਲ ਬਾਅਦ ਇੱਕ ਨਵਾਂ ਕੋਈ Satinder Sartaaj ਪੈਦਾ ਹੁੰਦਾ ਤੇ ਫਿਲਮ ਹੁੰਦੀ। So thank you so much ਜੀ ਤੁਹਾਡੇ ਸਾਰਿਆਂ ਦਾ ਆਉਣ ਦਾ। ਫਿਲਮ ਅਸੀਂ ਇੱਕ ਬਹੁਤ ਹੈਪੀ ਜਿਹੇ ਮਾਹੌਲ 'ਚ ਵੀ ਰਿਲੀਜ਼ ਕਰ ਰਹੇ 7 Feb, ਜਦੋਂ ਆਪਾਂ ਵੈਲੈਂਟਾਈਨ ਵੀਕ ਸਟਾਰਟ ਹੋ ਜਾਂਦਾ ਹੈ ਤੇ ਉਹ ਇੱਕ ਪੂਰਾ ਵੀਕ ਸੈਲੀਬ੍ਰੇਸ਼ਨ ਦਾ ਹੁੰਦਾ ਹੈ। ਸੋ ਅਸੀਂ ਉਹ ਸੋਚਿਆ ਕਿ ਇਹ ਉਹ ਫਿਲਮ ਹੈ ਜਿਹਦੇ ਸਾਰੇ ਕਲਰਸ ਨੇ। ਤੁਸੀਂ ਆਪਣੇ ਹਰ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ, ਆਪਣੇ ਸਕੇ ਸੰਬੰਧੀ ਨਾਲ ਜਦੋਂ ਸਿਨੇਮਾ 'ਚ ਜਾਓਗੇ, you will feel ਕਿ ਯਾਰ ਆਪਾਂ ਇੱਕ ਬਹੁਤ ਬਹੁਤ ਹੀ ਗ੍ਰੇਟ ਫਿਲਮ ਦੇਖ ਕੇ ਆਏ ਹਾਂ। ਸੋ ਫਿਲਮ 7 Feb ਨੂੰ ਰਿਲੀਜ਼ ਹੋਣੀ ਹੈ, ਟਾਈਟਲ ਤੁਹਾਡੇ ਸਾਹਮਣੇ ਹੈ। ਹੋਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਬਾਕੀ ਚੀਜ਼ਾਂ ਰਿਵੀਲ ਕਰਾਂਗੇ, ਆਪਾਂ ਮਿਲਦੇ ਰਹਾਂਗੇ ਜੀ। Thank you so much.
ਸ਼ਾਇਰ ਦੇ ਬਾਰੇ ਇਹ ਸੀਗਾ ਕਿ ਅੱਛਾ ਯਾਰ, ਦਿਲ ਟੁੱਟਣ ਨਾਲ ਹੀ ਸ਼ਾਇਰ ਬਣਦੇ ਆ। ਮੈਂ ਕਿਹਾ ਸੀਗਾ ਕਿ ਯਾਰ ਕਿ ਜਿੱਦਣ ਤੁਸੀਂ ਜਿਹਨਾਂ ਤੁਹਾਡੇ ਨਾਲ ਮਹਿਬੂਬ ਜਿਹੜਾ ਤੁਹਾਨੂੰ ਚੰਗਾ ਲੱਗਾ ਸੀ, ਜਿੱਦਣ ਉਹਦੀਆਂ ਤੁਸੀਂ ਅੱਖਾਂ ਦੇਖੀਆਂ ਸੀ, ਤੁਸੀਂ ਤਾਂ ਉਦਣ ਹੀ ਸ਼ਾਇਰ ਹੋ ਗਏ ਸੀ। ਉਸ ਤੋਂ ਬਾਅਦ ਉਹ ਤੁਹਾਡੇ ਨਾਲ ਲੱਗ ਗਈ, ਫਿਰ ਟੁੱਟੀ। ਤੁਸੀਂ ਬਿਰਹਾ ਦੇ ਸ਼ਾਇਰ ਟੁੱਟਣ ਨਾਲ ਹੋ ਸਕਦੇ ਆ, ਪਰ ਮੁਹੱਬਤ ਦੇ ਸ਼ਾਇਰ, ਖੂਬਸੂਰਤੀ ਦੇ ਸ਼ਾਇਰ ਤਾਂ ਤੁਸੀਂ ਪਹਿਲੇ ਦਿਨ ਹੀ ਹੋ ਜਾਂਦੇ। ਦੂਸਰੀ ਉਹੀ ਗੱਲ ਮੈਂ ਰੈਲੇਵੈਂਸੀ ਇੱਥੇ ਦੱਸਦਾ, ਇਹ ਜ਼ਿਆਦਾਤਰ ਤੁਸੀਂ ਜਦੋਂ ਬਾਇਓਗ੍ਰਾਫੀਜ਼ ਬਣਦੀਆਂ ਨੇ, ਉਹ ਬੜੇ ਅਲੱਗਾ ਬੰਦਿਆਂ ਦੀਆਂ ਬਣਦੀਆਂ ਨੇ। ਤੁਸੀਂ ਉਹਨਾਂ ਦੀ ਜੇਕਰ ਪਰਸਨਲ ਲਾਈਫ ਦੇਖੋ, ਬੜੀ ਡਿਸਟੋਰਟਡ ਹੁੰਦੀ ਹੈ, ਪਰ ਕੋਈ ਇੱਕ ਪਰਸਨ ਹੁੰਦਾ ਜਿਹੜਾ ਉਹਨੂੰ ਜੈਨੂਇਨਲੀ ਸਮਝਦਾ ਹੁੰਦਾ, ਜਾਂ ਉਹਦੀ ਮਾਂ ਹੋ ਸਕਦੀ, ਪਿਓ ਹੋ ਸਕਦਾ, ਭਰਾ ਹੋ ਸਕਦੀ, ਭੈਣ ਹੋ ਸਕਦੀ, ਵਾਈਫ ਹੋ ਸਕਦੀ, ਬੱਚਾ ਹੋ ਸਕਦਾ, ਵਟਐਵਰ। ਉਹਨੂੰ ਪਤਾ ਹੁੰਦਾ ਕਿ ਯਾਰ ਇਹ ਜੋ ਕਹਿ ਰਿਹਾ, ਤੇ ਉਹਦਾ ਜਦੋਂ ਉਹਨੂੰ ਦੂਜਾ ਪਹੀਆ ਮਿਲ ਜਾਂਦਾ ਨਾ, ਤੇ ਉਹ ਸਾਈਕਲ ਬਣ ਜਾਂਦਾ। ਤੇ ਫਿਰ ਜਦੋਂ ਉਹਨੂੰ ਪੈਡਲ ਵੱਜਣੇ ਸ਼ੁਰੂ ਹੁੰਦੇ ਆ, ਤੇ ਫਿਰ ਉਹ ਬੜੀ ਦੂਰ ਤੱਕ ਜਾਂਦੇ ਆ। ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਆ। ਇਨੀਸ਼ੀਅਲ ਸਟੇਜ ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਤੁਸੀਂ ਆਮ ਬੰਦੇ ਨੂੰ ਤੁਸੀਂ ਕੋਈ ਮੁੰਡਾ ਲੱਭੋਗੇ, ਤੁਹਾਨੂੰ ਲੱਗੂਗਾ ਕਿ ਆਹ ਆਹ ਗੁਣ ਹੋਣੇ ਚਾਹੀਦੇ ਆ, ਜੇ ਨਹੀਂ ਹੈਗੇ ਤਾਂ ਨੋ, ਇਹ ਮੇਰੇ ਵਰਗਾ ਨਹੀਂ। ਪਰ ਜੇ ਤੁਸੀਂ ਉਹਨੂੰ ਥੋੜ੍ਹਾ ਜਿਹਾ ਨੇੜੇ ਹੋ ਕੇ ਉਹਦੀ importance for society and universe and cosmos ਜਾਂ ਵਟਐਵਰ ਤੁਹਾਨੂੰ ਲੱਗਦਾ, ਜਿਹੜੀਆਂ ਕਿ ਜਿੱਦਾਂ ਉਹਨਾਂ ਨੇ ਕਿਹਾ ਕਿ ਐਰਿਸਟੋਟਲ ਦੀ ਹੋਊਗੀ ਜਾਂ ਸੋਕਰੇਟੀਜ਼ ਦੀ ਹੋਊਗੀ, ਪਲੈਟੋ ਦੀ ਹੋਊਗੀ, ਜਿੰਨੇ ਵੀ ਉਹ ਹੋਏ ਆ ਲੋਕ, ਜੇਕਰ ਉਹਨਾਂ ਦੇ ਸਾਥੀ ਇਹ ਗੱਲ ਨਾ ਸਮਝਦੇ, ਤੁਹਾਨੂੰ ਲੱਗਦਾ ਉਹ ਅੱਜ ਇੱਥੇ ਉਹਨਾਂ ਦਾ ਨਾਮ ਜ਼ਿਕਰ ਹੁੰਦਾ? ਸੋ ਇਸ ਕਰਕੇ ਉਹਨਾਂ ਦੀ ਹਮਾਇਤ ਕਰਨ ਵਾਲੇ ਵੀ ਓਨੇ ਹੀ ਜ਼ਰੂਰੀ ਹੁੰਦੇ ਆ। ਸੋ ਇਹ ਦੁਆ ਸਾਨੂੰ ਕਰਨੀ ਚਾਹੀਦੀ ਕਿ ਇਹੋ ਜਿਹੇ ਬੰਦੇ ਨੂੰ ਉਹੋ ਜਿਹਾ ਸਾਥੀ ਵੀ ਮਿਲ ਜੇ, ਕਿਉਂਕਿ ਵੱਖਰਾ ਹੋ ਕੇ ਜੇਕਰ ਤੂੰ ਨਾ ਲਿਖਿਆ ਦੁਨੀਆ ਤੋਂ, ਜੇ ਸਰਤਾਜ ਨਾ ਤੂੰ ਵੱਖ ਹੋ ਕੇ ਦਿਖਿਆ ਦੁਨੀਆ ਤੋਂ, ਤਾਂ ਸ਼ਾਇਰੀ ਤੇਰੀ ਨਵੇਂ ਦੌਰ ਦੀ ਮੋਢੀ ਨਹੀਂ ਹੋਣੀ, ਹਸਤੀ ਵੱਧ ਤਾਂ ਜਾਵੇਗੀ ਪਰ ਓਡੀ ਨਹੀਂ ਹੋਣੀ।
ਹੈਲੋ, ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਕੁਐਸਚਨ ਸਰਦਾਰ ਸਾਹਿਬ ਤੁਹਾਨੂੰ ਇਹ ਹੈ ਕਿ ਜਦੋਂ ਦੀ ਸ਼ਾਇਰ ਰਿਲੀਜ਼ ਹੋਈ ਹੈ ਨਾ, ਅਸੀਂ ਸੋਚਦੇ ਸੀਗੇ ਲੈ ਹੁਣ ਸਰਤਾਜ ਸਾਹਿਬ ਜੇ ਪੋਸਟਰ ਰਿਵੀਲ ਵੀ ਕਰਨਗੇ ਜਾਂ ਕੋਈ ਅਪਡੇਟ ਫਿਲਮ ਦੇ ਬਾਬਤ ਕੋਈ ਦੇਣਗੇ, ਉਹ ਥੋੜੇ ਟਾਈਮ ਤੋਂ ਬਾਅਦ ਦੇਣਗੇ।
ਹਾਂਜੀ,
ਪਰ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ, ਤੁਸੀਂ ਇਸ਼ਾਰਾ ਕਰਤਾ, ਪਰ ਸਾਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਸ਼ਾਇਰ ਤੋਂ ਸਕਸੈਸ ਦੀ ਥੋੜੀ ਦਿਨਾਂ ਬਾਅਦ ਹੀ ਸਾਨੂੰ ਅੱਜ ਰਿਵੀਲਿੰਗ ਦਾ ਪੋਸਟਰ ਅੱਜ ਦੇਖਣ ਨੂੰ ਮਿਲਿਆ ਜਾਂ ਤੁਹਾਡੇ ਨਾਲ ਮੁਲਾਕਾਤ ਹੋਈ।
ਹਾਂ, Thank you.
But ਮੈਂ ਚਾਹੁੰਦਾ ਹਾਂ ਕਿ ਸਰਤਾਜ ਸਾਹਿਬ ਹੁਣ ਕੀ ਫੀਲ ਕਰਦੇ ਆ ਕਿ 4-5 ਫਿਲਮਾਂ ਤੋਂ ਇਹ ਫਿਲਮ ਦਾ ਪੋਸਟਰ ਰਿਲੀਜ਼ ਹੋਣਾ ਬਹੁਤ ਜਲਦੀ, ਅਦਰਵਾਈਜ਼ ਤੁਸੀਂ ਸਬਰ ਕਰਦੇ ਹੋ, ਵੇਟ ਕਰਦੇ ਹੋ ਕਿ ਚਲੋ ਹੁਣ ਕੋਈ ਸਬਜੈਕਟ ਚੂਜ਼ ਕਰਾਂਗੇ ਜਾਂ ਰਿਵੀਲ ਵੀ ਕਰਾਂਗੇ, ਕੁਝ ਟਾਈਮ ਤੋਂ ਬਾਅਦ ਕਰਾਂਗੇ।
ਹਾਂ ਹਾਂਜੀ, ਤੁਸੀਂ ਤਾਂ ਮੰਨਣਾ ਨਹੀਂ, ਮੈਂ ਤਾਂ ਬੜਾ ਰੋਕ ਰੋਕ 3 ਕੁ ਮਹੀਨੇ ਕੱਢੇ ਆ। ਇਹ ਤੁਹਾਨੂੰ ਦੱਸ ਸਕਦੇ, ਮੈਂ ਆਸਟ੍ਰੇਲੀਆ ਸੀ ਭਾਜੀ, ਤੁਸੀਂ ਤਾਂ ਪਤਾ ਨਹੀਂ ਕਦੋਂ ਆਉਣਾ, ਅਸੀਂ ਬਸ 10 ਅਨਾਉਂਸਮੈਂਟ ਕਰਨ ਲੱਗੇ ਆ। ਮੈਂ ਕਿਹਾ ਰੁਕ ਜਾਓ ਰੁਕ ਜਾਓ, ਹਾਲੇ ਤਾਂ ਸ਼ਾਇਰ ਸਿਨੇਮਾ 'ਚ ਆ, it doesn't look nice also. ਤੇ ਇਹਨਾਂ ਨੇ ਮੈਨੂੰ ਫਿਲਮ ਹੀ ਬਣਾਤਾ। ਤੇ ਬਟ it's okay. ਜੇ ਜਿਹੜੀ ਬਹੁਤ ਸੋਹਣੀ ਗੱਲ ਕਹੀ ਹੈ ਮਨੀਸ਼ ਭਾਜੀ ਨੇ, ਪਤਾ ਨਹੀਂ ਅਨਨੋਇੰਗਲੀ ਕਹੀ ਹੈ, ਨੋਇੰਗਲੀ ਕਹੀ ਹੈ, ਅਨਫੋਰਚੂਨੇਟਲੀ ਜਾਂ ਫੋਰਚੂਨੇਟਲੀ ਮੇਰਾ ਕਦੀ ਨੰਬਰਸ ਤੇ ਧਿਆਨ ਹੁੰਦਾ ਹੀ ਨਹੀਂ। ਮੈਂ ਤੈਨੂੰ ਫੋਰਚੂਨੇਟਲੀ ਹੀ ਕਹੂੰਗਾ, ਮਤਲਬ ਮੈਂ ਸੱਚ ਬੋਲ ਰਿਹਾ, ਮੈਨੂੰ ਕਿਤੇ ਵੀ ਤੁਸੀਂ ਕਸਮ ਖਿਲਾ ਲਿਓ। ਸ਼ਾਇਰ ਦੇ ਫਸਟ ਡੇ ਵੀ ਮੈਂ ਕਦੀ ਕਿਸੇ ਨੂੰ ਫੋਨ ਨਹੀਂ ਕੀਤਾ ਕਿ ਅੱਛਾ ਕਿਹੜੇ ਨੰਬਰ ਹੈ, ਕਿੱਥੇ ਕੀ ਹੈ, ਨਹੀਂ ਹੈ। ਜਿਹੜੀ ਤਾਰੀਫ ਆਉਂਦੀ ਸੀ ਜਗਦੀਪ ਤੇ ਉਹਦੇ ਮੈਨੂੰ ਭੇਜ ਦਿੰਦੀ ਸੀ, ਮੈਨੂੰ ਲੱਗਦਾ ਯਾਰ ਵਾਓ, ਅੱਛਾ this is what we need, ਹਨਾ। ਤੇ ਪਰ ਜ਼ਾਹਿਰ ਜਿਹੀ ਗੱਲ ਹੈ ਕਿਉਂਕਿ ਸਿਨੇਮਾ ਇਹੋ ਜਿਹੀ ਚੀਜ਼ ਆ ਕਿ ਉਹਦੇ ਵਿੱਚ ਫਾਈਨੈਂਸਸ ਵੀ ਓਨੇ ਹੀ ਮੈਟਰ ਕਰਦੇ ਆ। ਜੇ ਇਹੋ ਜਿਹੇ ਬੰਦੇ ਜਿਹੜੇ ਫਿਲਮ ਮੇਕਰਸ ਨੇ, ਉਹਨਾਂ ਨੂੰ ਲੱਗਦਾ ਕਿ ਯਾਰ ਇਹਨਾਂ ਨੂੰ ਲੈ ਕੇ ਫਿਲਮ ਜਲਦੀ ਬਣਾਉਣੀ ਚਾਹੀਦੀ ਹੈ ਜਾਂ ਬਣਾਉਣੀ ਚਾਹੀਦੀ ਹੈ, ਪਹਿਲੀ ਗੱਲ ਇਹੀ ਬਹੁਤ ਆ। ਸੋ ਮੇਰੇ ਲਈ ਇਹ ਬੜੀ ਫਖਰ ਦੀ ਵੀ ਗੱਲ ਹੈ, ਸਕੂਨ ਦੀ ਵੀ ਗੱਲ ਹੈ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਮੇਰੀ ਜਿੱਦਾਂ ਉਹਨਾਂ ਨੇ ਉਹਦੇ ਨੇ ਕਿਹਾ ਕਿ ਅਸੀਂ ਕੌਨਸਰਟਸ ਲਈ ਹੁਣ ਸਾਡਾ US tour ਸ਼ੁਰੂ ਹੋਣਾ, ਆਉਂਦੇ ਹੋਏ ਅਸੀਂ ਯੂਰਪ ਵੀ ਹੋ ਕੇ ਆਉਣਾ, ਤੇ ਉਹ ਚੀਜ਼ਾਂ ਮੈਂ ਚੈਰਿਸ਼ ਕਰਦਾ। ਤੁਸੀਂ ਸਾਰੇ ਦੁਆ ਕਰਿਓ ਕਿ ਮੈਂ ਫਿਲਮ ਮੇਕਿੰਗ ਨੂੰ ਵੀ ਓਨਾ ਹੀ ਚੈਰਿਸ਼ ਕਰਨਾ ਸ਼ੁਰੂ ਕਰ ਦੂੰਗਾ, ਤੇ ਗਾਣੇ ਜਿਹੜੇ ਸੈਪਰੇਟਲੀ ਸਿੰਗਲ ਤੇ ਐਲਬਮ ਹੁੰਦੀਆਂ, ਉਹ ਗਾਣੇ ਆਪਾਂ ਫਿਲਮ 'ਚ ਪਾ ਲਿਆ ਕਰਾਂਗੇ। 20 ਦਿਨ 'ਚ ਵੈਸੇ ਵੀ 10 ਗਾਣੇ ਮਸੀਂ ਸ਼ੂਟ ਹੁੰਦੇ ਆ, ਦੋ ਦੋ ਦਿਨ ਕਰਕੇ 25 ਦਿਨ 'ਚ ਇਹ ਫਿਲਮ ਬਣਾ ਦਿੰਦੇ ਆ। ਸੋ ਮੈਨੂੰ ਲੱਗਦਾ this is a very valuable, ਜਿੱਦਾਂ ਭਾਜੀ ਨੇ ਕਿਹਾ, ਬਹੁਤ ਮੈਨੂੰ ਸਾਰੀਆਂ ਗੱਲਾਂ ਅੱਜ ਬੜੀਆਂ ਮੈਂ ਮਤਲਬ ਇਨਕਾਬ ਕਰਕੇ ਲੈ ਕੇ ਜਾਊਂਗਾ ਕਿ ਜੱਗੀ ਦੀ ਸਟੇਟਮੈਂਟ ਜਿਹੜੀ ਮੇਰੇ ਲਈ ਕਿ ਅੱਛਾ ਬਹੁਤ ਸੋਹਣੇ ਐਕਟਰ ਆ, ਇਹਨਾਂ ਦੀ ਕਿ ਇਹਨਾਂ ਨੂੰ 35 ਸਾਲ ਪਹਿਲਾਂ ਅਰਸਤੂ ਸੀਗਾ ਹੀ, ਇਹਨਾਂ ਦੀ ਕਿ ਮੈਂ ਜਿਹੜੀ ਵੀ ਫਿਲਮ ਕਰੂੰਗਾ ਉਹ ਸੋਸ਼ਲੀ ਹਿਊਮੈਨੀਟੇਰੀਅਨ ਗਰਾਊਂਡ ਦੇ ਉੱਤੇ ਵੈਲਿਊਏਬਲ ਜ਼ਰੂਰ ਹੋਊਗੀ। ਸੋ ਜੇ ਇਹ ਮੇਰਾ ਐਫਰਟ ਹੀ ਆ ਕਿ ਮੈਂ ਯਾਰ ਜਿਹੜਾ ਕੰਮ ਕਰਨਾ ਉਹਦੇ ਫਾਈਨੈਂਸਸ ਲਈ ਇਹ ਖੁਸ਼ ਹੋ ਜਾਣ, ਠੀਕ ਹੈ, ਉਹ ਬਾਕੀ ਕੰਮਾਂ ਲਈ ਇਹ ਵੀ ਖੁਸ਼ ਹੋਣ, ਮੈਂ ਪਰਫਾਰਮੈਂਸ ਲਈ ਮੈਂ ਹੋ ਜਾਂ, ਪਰ ਸਾਰਿਆਂ ਤੋਂ ਇਲਾਵਾ ਜਿਨ੍ਹਾਂ ਨੇ ਦੇਖਣੀ ਆ ਉਹਨਾਂ ਨੂੰ ਐਂਟਰਟੇਨਮੈਂਟ ਦੇ ਨਾਲ ਕੁਛ ਨਾ ਕੁਛ ਥੋੜ੍ਹਾ ਜਿਹਾ ਐਂ ਲੱਗੇ ਯਾਰ ਕਿ ਉਹਨੇ ਯਾਰ ਆਹ ਸਾਡੇ ਇਹ ਸਾਡਾ ਬੱਚਾ ਫਿਲਮ ਦੇਖੂਗਾ ਤੇ ਸ਼ਾਇਦ ਇੱਦਾਂ ਦਾ ਕੰਮ ਕਰੂਗਾ ਤੇ ਚੰਗੀ ਗੱਲ ਆ। ਸੋ ਇਸ ਕਰਕੇ ਇਹ ਐਫਰਟ ਤਾਂ ਹੁੰਦਾ ਹੀ ਆ ਤੇ ਕਰ ਲੈਣਾ ਚਾਹੀਦਾ। ਬਾਕੀ ਜਿਹੜੀ ਬਲਿਸਫੁਲਨੈਸ ਆ, ਬਰਕਤ ਆ, ਗੁਰਪ੍ਰਸਾਦ ਆ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹ ਹੁੰਦਾ ਹੈ ਜਾਂ ਨਹੀਂ ਹੁੰਦਾ।
ਰਾਈਟ, ਸੋ ਕਿਵੇਂ ਹੋ ਤੁਸੀਂ ਡਾਕਟਰ ਸਾਹਿਬ, ਠੀਕ ਹੋ?
ਚੜ੍ਹਦੀ ਕਲਾ, ਹਾਂਜੀ।
ਰਾਈਟ, ਸੋ ਜਿੰਨਾ ਕਿ ਅਸੀਂ ਅਰਸਤੂ ਨੂੰ ਹੁਣ ਤੱਕ ਸਮਝਿਆ ਕਿ ਇਹ ਉਹਨਾਂ ਕਿਰਦਾਰਾਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਨੂੰ ਕੁਦਰਤ ਨੇ ਥੋੜਾ ਸਪੈਸ਼ਲ ਬਣਾਇਆ ਜਾਂ ਅਲੱਗ ਬਣਾਇਆ।
ਹਾਂਜੀ ਹਾਂਜੀ
ਸੋ ਇਸ ਕਰੈਕਟਰ ਦਾ ਰੈਫਰੈਂਸ ਮੈਂ ਜਾਣਨਾ ਚਾਹੁੰਦਾ ਹਾਂ। ਜਿਵੇਂ ਨਿੱਕੀ ਜਿਹੀ ਕੁੜੀ ਦੀ ਤੁਸੀਂ ਗੱਲ ਕੀਤੀ, ਦੱਸਦੇ ਆਏ ਹੋ ਅਕਸਰ ਨਾ, ਅਸੀਂ ਬਹੁਤ ਸੁਣਿਆ ਕਿ ਤੁਹਾਨੂੰ ਇੱਕ ਕੁੜੀ ਮਿਲੀ ਸੀਗੀ, ਫਿਰ ਉਸ ਤੋਂ ਬਾਅਦ 3 ਦਿਨ ਤੁਸੀਂ ਆਪਣੇ ਆਪ ਨੂੰ ਬੰਦ ਕਰ ਲਿਆ ਔਰ ਪਰੇਸ਼ਾਨ ਰਹੇ।
ਹਾਂ ਹਾਂਜੀ।
ਤਾਂ ਇਸ ਤਰ੍ਹਾਂ ਦੇ ਕਿਰਦਾਰ ਨੂੰ ਮਤਲਬ ਤੁਸੀਂ ਕਦੇ ਮਿਲੇ ਹੋ ਜਾਂ ਹੁਣ ਫਿਲਮ ਸ਼ੁਰੂ ਕਰ ਰਹੇ ਹੋ ਜਾਂ ਮਿਲੋਗੇ ਜਾ ਕੇ ਜਾਂ ਕੁਝ, ਜਾਂ ਉਹ ਐਕਸੀਡੈਂਟਲੀ ਹੀ ਹੁੰਦਾ ਹੈ, ਜਦੋਂ ਮਿਲਦੇ ਆ ਤਾਂ ਹੀ ਨਿਕਲਦੀ ਹੈ ਫਿਲਮ?
ਨਹੀਂ ਨਹੀਂ, ਜਿੱਦਾਂ ਗਾਣੇ ਦੀ ਆਮਦ ਹੁੰਦੀ ਹੈ, ਇਦਾਂ ਹੀ ਮੈਨੂੰ ਲੱਗਦਾ ਇਹਦੀ ਹੋਈ ਹੈ। ਬਾਕੀ ਜਗਦੀਪ ਨੂੰ ਕੋਈ ਮਿਲਿਆ ਹੋਵੇ ਤਾਂ ਮੈਂ ਕਹਿ ਨਹੀਂ ਸਕਦਾ।
ਨਹੀਂ, ਮੈਨੂੰ ਮਿਲਿਆ, ਮਿਲਿਆ ਤਾਂ ਕੋਈ ਨਹੀਂ ਆ, ਤਾਂ ਮਿਲੂੰਗਾ, ਮੈਨੂੰ ਮਿਲਣ ਦੀ ਇੱਛਾ ਜ਼ਰੂਰ ਹੋਈ ਬਾਈ ਉਹਨਾਂ ਦੇ ਸੁਣਨ ਤੋਂ ਬਾਅਦ।
ਹਾਂ,
ਤੁਸੀਂ ਮੈਨੂੰ ਦੱਸ ਕੇ ਜਾਇਓ ਬਈ ਉਹ ਕੌਣ ਨੇ, ਜ਼ਰੂਰ ਉਹਨਾਂ ਨੂੰ ਮਿਲ ਕੇ ਆਵਾਂਗੇ। ਪਰ ਇੰਨੀ ਗੱਲ ਜ਼ਰੂਰ ਹੈ ਬਾਈ ਕਿ ਆਮ ਸਧਾਰਨ ਤਾਂ ਨਹੀਂ, ਪਰ ਕਈ ਵਾਰੀ ਉਹੀ ਸ਼ਬਦਾਂ ਦਾ ਹੇਰ ਫੇਰ ਹੋ ਜਾਂਦਾ, ਕਿਸੇ ਨੂੰ ਲੱਗ ਜਾਂਦਾ ਯਾਰ ਕਿਤੇ ਸਧਾਰਨ ਗੱਲ ਕਹਿ ਰਿਹਾ ਦੂਜੇ ਨੂੰ। ਆਮ ਜਿਹੀ ਜੇ ਕੋਈ ਫਿਲਮ ਬਣਾਈ ਹੋਵੇ ਜਿਹੜੀ ਸਾਰਿਆਂ ਦੇ ਪਹਿਲੇ ਪਤਾ ਹੀ ਹੋਵੇ ਵੀ ਯਾਰ ਘਰ ਘਰ ਦੀ ਕਹਾਣੀ ਹੈ, ਉਹਦਾ ਕੋਇਨਸੀਡੈਂਟ ਹੋਣਾ ਬੜੀ ਸਧਾਰਨ ਜਿਹੀ ਗੱਲ ਹੋ ਜਾਂਦਾ। ਪਰ ਮੈਂ ਦੋਵੇਂ ਵਾਰੀ ਹੈਰਾਨ ਆ, ਜਦੋਂ ਸ਼ਾਇਰ ਫਿਲਮ ਅਸੀਂ ਕਰਨੀ ਸੀਗੀ, ਜਿੱਦੇ ਪਹਿਲੇ ਦਿਨ ਗਏ ਸੀਗੇ ਬਾਈ ਕੋਲੇ ਤੇ ਕਹਾਣੀ ਸੁਣਨ ਤੋਂ ਬਾਅਦ ਟਾਈਟਲ ਦੱਸਿਆ ਜਦੋਂ, ਤੇ ਬਾਈ ਹੋਰਾਂ ਨੇ ਆਪਦਾ ਫੋਨ ਇੱਧਰ ਕਰਤਾ ਸੀ ਸਾਡੇ ਵੱਲ ਨੂੰ, ਉਹਦੇ ਉੱਤੇ ਲਿਖਿਆ ਸੀ ਸ਼ਾਇਰ, ਤੇ ਬਾਈ ਵੀ ਸੇਮ ਤਰ੍ਹਾਂ ਦੇ ਕੰਟੈਂਟ ਤੇ ਕੰਮ ਕਰ ਰਹੇ ਸੀ। ਹੁਣ ਅਸੀਂ ਆਪਦੇ ਵੱਲੋਂ ਇਹ ਚੀਜ਼ ਆਪਦੇ ਵੱਲੋਂ ਬਹੁਤ ਵੱਖਰੀ ਵੱਖਰੀ ਕਰਨ ਲੱਗੇ ਤੇ ਵੱਖਰੀ ਲੈ ਕੇ ਆਏ। ਉਹ ਬਾਈ ਹੋਰਾਂ ਨੇ ਕਹਿਤਾ ਵੀ ਇਦਾਂ ਦਾ ਸੀਗਾ, ਇਹਦੇ ਨਾਲ ਥੋੜਾ ਜਿਹਾ ਹੌਸਲਾ ਵੱਧਦਾ ਕਿ ਠੀਕ ਆ ਯਾਰ, ਵੀ ਜਿੱਦਾਂ ਦੀ ਅਸੀਂ ਗੱਲ ਕਰ ਰਹੇ ਹਾਂ ਸੁਸਾਇਟੀ ਦੇ ਵਿਚਲੀ ਕਰ ਰਹੇ ਹਾਂ। ਕੋਈ ਵੈਸੇ ਤਾਂ ਜੱਗੋ ਤੇਰਵੀਂ ਗੱਲ ਹੀ ਹੈ, ਪਰ ਜੱਗੋ ਤੇਰਵੀਆਂ ਚੀਜ਼ਾਂ ਵੀ ਇੱਥੇ ਹੁੰਦੀਆਂ ਹੀ ਆ ਸਾਡੇ, ਉਹ ਚੀਜ਼ ਦੀ ਥੋੜੀ ਜਿਹੀ ਖੁਸ਼ੀ ਵੀ ਹੁੰਦੀ। ਬਾਕੀ ਨਹੀਂ ਵੀਰੇ, ਮਿਲਿਆ ਕੋਈ ਨਹੀਂ ਸੀ, ਤਾਂ ਇੱਕ ਦਿਮਾਗ 'ਚ ਹੀ ਆਈਡੀਆ ਹੈ ਵੀ ਇਦਾਂ ਦੀ ਫਿਲਮ ਕਰਨੀ ਚਾਹੀਦੀ।
ਦੇਖੋ ਜੱਗੀ ਸਰ, ਪਿੱਛੇ ਸਾਨੂੰ ਬਲੈਕ ਬੋਰਡ ਦਿਖ ਰਿਹਾ, ਚੌਕ ਦਿਖ ਰਿਹਾ, ਪ੍ਰੋਫੈਸਰ ਦਿਖ ਰਿਹਾ ਜਾਂ ਟੀਚਰ ਦਿਖ ਰਿਹਾ, ਫਿਲਾਸਫਰ ਹੋਣਗੇ, ਇਹ ਨਹੀਂ ਪਤਾ ਸਾਨੂੰ ਕੀ ਹੋਣ ਵਾਲਾ ਹੈ। ਸੋ ਕਿਤੇ ਨਾ ਕਿਤੇ ਸਾਨੂੰ ਇਹ
ਮੈਂ ਇੱਕ ਹੋਰ ਗੱਲ ਦੱਸਦਾ, ਇਹਨਾਂ ਕਿਤਾਬਾਂ ਦੇ ਉੱਤੇ ਚਾਰ ਪੰਜ ਲਿਖੀਆਂ ਗੱਲਾਂ ਸੀਗੀਆਂ, ਉਹ ਮਨੀਸ਼ ਭਾਜੀ ਨੇ ਕਟਾਈਆਂ, ਕਹਿੰਦੇ ਹਾਲੇ ਨਹੀਂ ਆਪਾਂ ਦੱਸਣੀਆਂ ਇਹ, ਅਦਰਵਾਈਜ਼ ਉੱਥੇ ਵੀ ਬਹੁਤ ਕੁਝ ਲਿਖਿਆ ਸੀਗਾ। ਚੰਗਾ ਹੋਇਆ ਵੈਸੇ ਭਾਜੀ, ਹੈ ਨਾ? ਹਾਂ ਜੀ।
ਬਸ ਮੈਂ ਇਹ ਪੁੱਛਣਾ ਚਾਹੁੰਦੀ ਸੀ ਕਿ ਇੱਕ ਟੀਚਰ ਜਿਹੜੇ ਹੁੰਦੇ ਆ, ਇੱਕ ਸਾਡੇ ਬੈਸਟ ਵੀ ਹੁੰਦੇ ਆ ਤੇ ਸਾਡੇ ਇਦਾਂ ਵੀ ਹੁੰਦੇ ਯਾਰ ਇਹਨਾਂ ਤੇ ਨਹੀਂ ਹੋਏਗਾ, ਇਹ ਬਹੁਤ ਡਾਂਟਦੇ ਆ। ਸੋ ਟੀਚਰ ਦੀ ਅਹਿਮੀਅਤ ਸਾਡੀ ਜ਼ਿੰਦਗੀ ਦੇ ਵਿੱਚ, ਬੱਚਾ ਜਦੋਂ ਪਹੁੰਚਦਾ ਹੈ, ਸਕਸੈਸਫੁਲ ਹੁੰਦਾ ਹੈ, ਤੇ ਇੱਕ ਇਦਾਂ ਦਾ ਵੀ ਟੀਚਰ ਹੁੰਦਾ ਜਿਹਨੂੰ ਅਸੀਂ ਕਹਿੰਦੇ ਇਹ ਤਾਂ ਅਲੱਗ ਹੀ ਹੈ ਦੁਨੀਆ ਦੇ ਵਿੱਚ, ਜੋ ਮੈਨੂੰ ਇਹ ਪੋਸਟਰ ਦੇਖ ਕੇ ਦਿਖ ਰਿਹਾ ਤੇ ਮੈਨੂੰ ਯਾਦ ਵੀ ਆ ਗਿਆ ਕਿ ਹਾਂ, ਸਾਡੇ ਵੀ ਟੀਚਰ ਇਦਾਂ ਹੁੰਦੇ ਸੀ। ਸੋ ਟੀਚਰ ਦੀ ਅਹਿਮੀਅਤ ਮੈਂ ਪੁੱਛਣਾ ਚਾਹੁੰਦੀ ਸੀ ਲਾਈਫ ਦੇ ਵਿੱਚ ਕਿੰਨੀ ਹੁੰਦੀ ਹੈ, ਜੋ ਇਹ ਫਿਲਮ ਦੇ ਦੌਰਾਨ ਸਾਨੂੰ ਦੇਖਣ ਨੂੰ ਮਿਲੇਗੀ।
ਫਿਲਮ ਦੇ ਦੌਰਾਨ ਤਾਂ ਚਲੋ ਜੋ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ, ਉਹ ਤਾਂ ਫਿਲਮ ਜਦੋਂ 7 ਫਰਵਰੀ 2025 ਨੂੰ ਸ਼ਾਮ ਨੂੰ 7 ਵਜੇ ਸ਼ਾਇਦ ਆਪਾਂ ਫਿਰ ਉਹ ਦੇਖਾਂਗੇ। ਟੀਚਰਸ ਦੀ ਅਹਿਮੀਅਤ ਮੈਨੂੰ ਲੱਗਦਾ ਇਹ ਤਾਂ ਗੱਲ ਕਰਨ ਵਾਲੀ ਵੀ ਨਹੀਂ ਹੈਗੀ। ਟੀਚਰ ਦੀ ਅਹਿਮੀਅਤ ਤਾਂ ਜ਼ਾਹਿਰ ਜਿਹੀ ਗੱਲ ਹੈ, ਬਹੁਤ ਜ਼ਿਆਦਾ ਹੁੰਦੀ ਹੈ। ਤੇ ਜਦੋਂ ਦਾ ਮੈਂ ਵਿਕਾਸ ਦਿਵਿਆਕੀਰਤੀ ਸਰ ਨੂੰ ਮਿਲਿਆ, ਜਦੋਂ ਤੋਂ ਮੇਰੇ ਦੋਸਤ ਬਣਿਆ, ਤੇ ਮੇਰਾ ਬਿਊਰੋਕ੍ਰੇਸੀ ਨਾਲ ਅਫੈਕਸ਼ਨ ਵੱਧ ਗਿਆ। ਇੱਕ ਤਾਂ ਹੁੰਦੀ ਰਿਸਪੈਕਟ, ਮੇਰੀ ਅਫੈਕਸ਼ਨ ਵੱਧ ਗਈ ਹੈ। ਮਤਲਬ ਮੈਨੂੰ ਕੋਈ ਬਿਊਰੋਕਰੇਟ ਮਿਲਦਾ ਤੇ ਮੈਂ ਉਹਨੂੰ ਕੋਲ ਬਿਠਾ ਲੈਂਦਾ, ਅੱਛਾ ਮੈਨੂੰ ਦੱਸ ਗੱਲਾਂ, ਕੀ ਕੀ ਕਰਦੇ ਆ ਤੁਸੀਂ, ਕੀ ਕਰਦੇ ਆ। ਇਹਦਾ ਮਤਲਬ ਕਿ ਇੰਨੀ ਅਹਿਮੀਅਤ ਹੁੰਦੀ ਹੈ। ਮੇਰੇ ਲਈ ਤਾਂ ਹੈਗੀ ਆ। ਮੈਨੂੰ ਅੱਜ ਵੀ ਸੁਪਨੇ ਮੈਂ, ਅੱਛਾ ਕੋਇਨਸੀਡੈਂਸ ਦੱਸਦਾ, ਮੈਂ ਰੀਸੈਂਟਲੀ ਤੁਸੀਂ ਜਦੋਂ ਸ਼ਾਇਰ ਦੇ ਡਿਊਰਿੰਗ ਅਸੀਂ 16 ਅਪ੍ਰੈਲ ਨੂੰ ਆਪਣੇ ਪਿੰਡ, ਮੈਂ ਪਹਿਲੀ ਵਾਰੀ ਬਜਰਾਵਰ ਸਾਡਾ ਪਿੰਡ ਹੈ ਡਿਸਟ੍ਰਿਕਟ ਹੁਸ਼ਿਆਰਪੁਰ ਦੁਆਬੇ ਦੇ ਵਿੱਚ ਕਨਸਰਟ ਕੀਤਾ, ਤੇ ਉਸ ਥਾਂ ਕੀਤਾ ਜਿੱਥੇ ਮੈਂ ਪੰਜਵੀਂ ਤੱਕ ਪੜ੍ਹਿਆ, ਜਿੱਥੇ ਮੇਰੀ ਇੰਟਰੋਡਕਸ਼ਨ ਟੂ the education ਹੋਈ ਹੈ। ਪਹਿਲੀ ਸਕੂਲ ਜਮਾਤ ਵਿੱਚ ਮੈਂ ਜਿਹੜੇ ਸਕੂਲ ਗਿਆ, ਪ੍ਰਾਇਮਰੀ ਸਕੂਲ ਸਾਡੇ ਪਿੰਡ ਦਾ, ਤੇ ਮੇਰੀ ਪਹਿਲੀ ਟੀਚਰ ਦਾ ਨਾਮ ਸੀ ਸੰਤੋਸ਼ ਮੈਡਮ। ਤੇ ਜੇ ਮੈਨੂੰ ਅੱਜ ਉਹ ਯਾਦ ਆ, ਉਹਨਾਂ ਦੀ ਸ਼ਕਲ ਯਾਦ ਆ, ਉਹਨਾਂ ਦੀਆਂ ਗੱਲਾਂ ਯਾਦ ਨੇ, ਇਹਦਾ ਮਤਲਬ ਕਿ ਕਿੰਨੀ ਅਹਿਮੀਅਤ ਹੋ ਗਈ ਉਹਨਾਂ ਦੀ। ਸੋ ਉਹ ਚੱਬੇਵਾਲ ਦੇ ਹੁੰਦੇ ਸੀਗੇ ਤੇ ਉਹਨਾਂ ਨੇ ਰੋਜ਼ ਸਾਈਕਲ ਤੇ ਆਉਣਾ, ਸਾਨੂੰ ਪੜ੍ਹਾਉਣਾ, ਵਾਪਸ ਚੱਬੇਵਾਲ 2 ਕਿਲੋਮੀਟਰ ਸਾਡੇ ਤੋਂ ਪਿੰਡ ਹੈ। ਉਸ ਤੋਂ ਬਾਅਦ ਇਹ ਸਾਰੇ ਹੀ ਬੰਦੇ, ਇੱਦਾਂ ਜ਼ਰੂਰ ਹੁੰਦਾ ਕਿ ਤੁਹਾਡੇ ਕੋਈ ਲਾਡਲੇ ਹੁੰਦੇ ਆ, ਕਈਆਂ ਨੂੰ ਤੁਸੀਂ ਨਫ਼ਰਤ ਕਰਦੇ ਹੁੰਦੇ ਆ। ਉਸ ਏਜ 'ਚ ਇਹ ਬੜਾ ਕਾਮਨ ਫਿਨੋਮੀਨਾ ਆ ਕਿ ਤੁਹਾਨੂੰ ਕਈ ਬੰਦੇ ਬਹੁਤ ਬੁਰੇ ਲੱਗਦੇ ਆ, ਤੁਹਾਨੂੰ ਲੱਗਦਾ ਅੱਛਾ ਇਹ ਨਹੀਂ ਚੰਗਾ। ਹੁਣ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਉਂ ਨਹੀਂ ਚੰਗਾ ਸੀਗਾ। ਜੇ ਜੈਨੂਅਨਲੀ ਨਹੀਂ ਚੰਗਾ ਸੀਗਾ ਫਿਰ ਤਾਂ ਠੀਕ ਹੈ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਸੀਗਾ ਫਿਰ ਗਲਤ ਹੈ। So importance of teacher obviously ਬਹੁਤ ਵੱਡੀ ਗੱਲ ਹੈ। ਟੀਚਰ ਤੁਹਾਨੂੰ ਰਾਹ ਦਿਖਾ ਦਿੰਦੇ ਆ, ਪਰ ਮੰਜ਼ਿਲ ਤੇ ਪਹੁੰਚਣਾ ਤੁਸੀਂ ਆਪ ਹੀ ਹੁੰਦਾ। ਸੋ ਉਹਨਾਂ ਕੁ ਦਾ ਕੰਮ ਹੁੰਦਾ, ਉਹਨਾਂ ਨੇ ਉਂਗਲੀ ਫੜਾ ਕੇ ਤੋਰਨਾ ਹੁੰਦਾ ਕਿ ਇੱਧਰ ਨੂੰ ਜਾ, ਅੱਛਾ ਜੰਗਲ ਤੋਂ ਬਾਅਦ ਇੱਕ ਨਦੀ ਹੈਗੀ ਆ, ਉੱਥੇ ਪਾਣੀ ਪੀ ਸਕਦਾ, ਪਰ ਉਹ ਨਦੀ ਲੱਭਣੀ ਤੁਸੀਂ ਹੁੰਦੀ। This is the importance of the teacher.
Okay, anybody? Okay, thank you so much. Thank you so much.